ਮਹਾਰਾਜ ਨੇ ਤਾਂ ਐਂ ਕਿਹਾ, ਰੂਮ ਨੌਬਤ ਵਜਾਊਂ, ਸ਼ਾਮ ਮੋਹਰਾਂ ਚਲਾਊਂ, ਇਟਲੀ 'ਚ ਨਗਾਰੇ ਵੱਜਣਗੇ। ਸ਼ਾਹੀ ਲੈ ਕਰਾਊਂ ਤਖਤ ਸਾਚੇ ਸਾਹਿਬਾਨ ਕੇ, ਨਾ ਆਪ ਲੜੂ ਨਾ ਫੌਜ ਲੜਾਊਂ, ਭਟ ਬੀਰਨ ਸੇਤੀ ਬਾਂਧ ਮੰਗਾਊਂ, ਨਾ ਛਾਡੂੰ ਖਲਕ ਨਾ ਛਾਡੂੰ ਬਲਖ, ਬਲਖ ਬੁਖਾਰਾ ਜਿਹੜਾ ਈਰਾਨ ਇਰਾਕ ਦੇ ਸ਼ਹਿਰ ਹੈ ਨੇੜੇ ਬਲਖ ਬੁਖਾਰੇ, ਉਹ ਉਧਰ ਤੱਕ ਲੰਘ ਜਾਓ ਤੁਸੀਂ।
ਕਿਆ ਬਾਤ ਹੈ। ਹੂੰ
ਨਾ ਛਾਡੂੰ ਖਲਕ ਨਾ ਛਾਡੂੰ ਬਲਖ, ਪਰਬਤ ਕਾਟੂੰ ਈਰਾਨ ਖੁਰਾਸਾਨ ਕੇ, ਮੇਰੋ ਨਾਮ ਗੁਰੂ ਗੋਬਿੰਦ ਸਿੰਘ ਸੋਢੀ ਰਾਏ, ਅਸ ਖਿਲਾਉਣਾ ਸਭ ਖਲਕਤ ਰਾਜ ਸਾਜ ਬਾਂਧ ਮੰਗਾਊਂ ਗੋਸ਼ੇ ਕਮਾਨ ਕੇ।
ਹੂੰ ਹੂੰ
ਜਿੱਥੇ ਅਕਾਲੀ ਦਾ ਹਾਥੀ ਹੈਗਾ ਉੱਥੇ ਹੀ ਸੰਗਲ ਗੱਡ ਕੇ ਹਾਥੀ ਨੂੰ ਬੰਨ੍ਹ ਦਿਓ, ਉੱਥੇ ਹੀ ਸੰਗਲ ਲਾ ਦਿਓ।
ਹੂੰ
ਜੇ ਇਹ ਗੱਲ ਮਾੜੀ ਜਿਹੀ ਵੀ ਫੈਲ ਗਈ ਤੇ ਦੁਸ਼ਮਣ ਦਾ ਹੌਸਲਾ ਵੱਧ ਜਾਣਾ।
ਹੂੰ
ਕਹਿੰਦੇ ਉਹ ਡੋਗਰਿਆਂ ਦਾ ਪਾਲਕਾ, ਤੈਨੂੰ ਖਾਲਸਾ ਹੁਣ ਯਾਦ ਆਇਆ ਇੰਨੇ ਸਿੰਘ ਸ਼ਹੀਦ ਕਰਵਾ ਕੇ, ਬਿਨਾਂ ਜੰਗ ਤੋਂ ਸ਼ਹੀਦ ਕਰਵਾ ਕੇ, ਇਹ ਕਿਹੜੀ ਗੱਲ ਹੈ?
ਹੂੰ ਹੂੰ ਹੂੰ
ਕਹਿੰਦੇ ਅਸੀਂ ਤਾਂ ਗੜ੍ਹ ਤੋੜਨਾ, ਕਹਿੰਦਾ ਗੜ੍ਹ ਕਹਿੰਦੇ ਕਿਲੇ ਨੂੰ, ਤੇ ਖਾਲਸਾ ਗੜ੍ਹ ਤੋੜਨਾ ਕਹਿੰਦਾ ਪਿਸ਼ਾਬ ਕਰਨ ਨੂੰ।
ਹੂੰ
ਤਾਂ ਅਕਾਲੀ ਜੀ ਨੇ ਸਮਾਪਤੀ ਕਰਤਾ ਸੀ ਨਾ ਉੱਥੇ, 2.5 ਲੱਖ ਤਾਂ ਵੱਢੇ ਹੋਇਆਂ ਦੀ ਗਿਣਤੀ ਦੱਸ ਰਹੇ ਹਾਂ ਅਸੀਂ। ਉਹਨਾਂ ਸ਼ਹੀਦਾਂ ਨੇ ਇਹੋ ਜਿਹੀ ਕਲਾ ਵਰਤਾ ਕੇ ਰੱਖੀ ਹੈ ਵੀ ਜਿੰਨੇ ਉਹ ਲੋਕਲ ਲੋਕ ਹੈ ਉਹਨਾਂ ਦੀ ਪੁੱਤ ਪੋਤੇ ਉਹ ਮੰਨਦੇ ਆ ਵੀ ਇੱਥੇ ਬਹੁਤ ਵੱਡੀ ਸ਼ਕਤੀ ਵਰਕ ਕਰਦੀ ਹੈ। ਰਾਤ ਨੂੰ ਇੱਥੇ ਖੜਕਾ ਹੁੰਦਾ ਦਰਿਆ ਦੇ ਵਿੱਚ ਅੰਮ੍ਰਿਤ ਵੇਲੇ 1:30-2 ਵਜੇ ਵੀ ਕੋਈ ਇਸ਼ਨਾਨ ਕਰ ਰਿਹਾ, ਚੁੱਭੀਆਂ ਲਾ ਰਿਹਾ, ਤੇ ਉਦੋਂ ਬਾਅਦ ਵੀ ਪਤਾ ਲੱਗਦਾ ਹੈ ਪੈਰਾਂ ਦੇ ਖੜਾਕ ਤੋਂ ਵੀ ਇਸ਼ਨਾਨ ਕਰਕੇ ਦਰਿਆ ਤੋਂ ਵੀ ਛਾਉਣੀ ਦੇ ਅੰਦਰ ਕੋਈ ਜਾ ਰਿਹਾ।
ਵਾਹਿਗੁਰੂ। ਹੂੰ।
ਜਿਵੇਂ ਪਟਿਆਲੇ ਵਾਲਿਆਂ ਨੇ ਤੋਪਾਂ ਢਹਾਤੀਆਂ ਸੀ, ਤੋਪਾਂ ਦੇਤੀਆਂ ਸੀ ਅੰਗਰੇਜ਼ਾਂ ਨੂੰ, ਬਾਬਾ ਜੀ ਤੇ ਤੋਪਾਂ ਡਾਹੀਆਂ ਸੱਤਵੇਂ ਜਥੇਦਾਰ ਜੀ ਤੇ।
ਹਾਂ, ਬਾਬਾ ਹਨੂੰਮਾਨ, ਬਾਬਾ ਹਨੂੰਮਾਨ।
ਹਾਂਜੀ, ਮਲੇਰਕੋਟਲੇ ਵਾਲਿਆਂ ਨੇ ਵੀ ਆਪਣਾ ਰਾਹ ਰੋਕਿਆ।
ਅੱਛਾ।
ਹਾਂ, ਬਿਲਕੁਲ ਦੱਸਣਾ ਬਣਦਾ ਜੀ, ਗੱਲ ਹੋ ਜੂ ਕੋਈ ਕਹੋ ਜੀ ਉਹਨਾਂ ਨੇ ਤਾਂ ਹਾਅ ਦਾ ਨਾਰਾ ਮਾਰਿਆ ਸੀ, ਮਹਾਰਾਜ ਨੇ ਉੱਥੇ ਗੁਰਦੁਆਰਾ ਸਾਹਿਬ ਗੁਰੂ ਹਾਅ ਦਾ ਨਾਰਾ ਸਾਹਿਬ ਹੈ, ਉਹ ਕਿਵੇਂ ਰਾਹ ਰੋਕ ਲੈਣਗੇ।
ਹੂੰ ਹੂੰ
ਜਿਹੜੀ ਕਾਸ਼ੀ ਦੇ ਪੰਡਤਾਂ ਕੋਲੇ ਵਿੱਦਿਆ ਉਹ ਤਾਂ ਹੋਣੀ ਹੋਣੀ ਹੈ ਉਦਾਸੀ ਸੰਤਾਂ ਕੋਲੇ, ਜਿਹੜੀ ਵਿੱਦਿਆ ਪੰਥ 'ਚ ਉਹ ਵੀ ਹੁੰਦੀ ਆ ਉਹਨਾਂ ਕੋਲੇ।
ਹੂੰ। ਕਿਆ ਬਾਤ।
ਇਹਦੇ ਦਸਵੇਂ ਪਾਤਸ਼ਾਹ ਜੋ ਗੱਦੀ 'ਤੇ ਬਿਰਾਜਮਾਨ ਹੋਏ ਹੈ ਤਾਂ ਬਾਬਾ ਬੁੱਢਾ ਜੀ ਦੀ ਬੰਸ ਦੇ ਵਿੱਚੋਂ ਸੀ ਬਾਬਾ ਰਾਮ ਕੁੈਰ ਜੀ।
ਹੂੰ ਹੂੰ।
ਬਾਬਾ ਜੀ ਨੂੰ ਗੋਦੀ ਚੱਕ ਕੇ ਲੈ ਕੇ ਆਏ ਸੀ ਦਸਵੇਂ ਪਾਤਸ਼ਾਹ ਦੇ ਤਿਲਕ ਲਾਉਣ ਵਾਸਤੇ।
ਵਾਹਿਗੁਰੂ, ਕਿਆ ਬਾਤ ਹੈ ਜੀ, ਵਾਹਿਗੁਰੂ।
ਵੀ ਸਕਲ ਮਲੇਸ਼ਨ ਕੀ ਜੜ ਗਈ, ਇੱਕ ਮਲੇਰੀਅਨ ਕੀ ਬਚ ਰਹੀ। ਇਕੱਲੇ ਮਲੇਰਕੋਟਲਿਆਂ ਦੀ ਜੜ ਰੱਖ ਲਈ ਸੀ ਤਾਂ ਇਹ ਵੀ ਤੁਰਕ ਪਠਾਨ ਹੀ ਸੀਗੇ ਜੀ, ਪਠਾਨ ਸੀ।
ਹੂੰ
ਉਹਨਾਂ ਕੋਲੇ ਤਿੰਨੇ ਗ੍ਰੰਥ ਸਾਹਿਬਾਂ ਦੀ ਵਿੱਦਿਆ ਹੁੰਦੀ ਹੈ ਅਤੇ ਜੇ ਕਾਸ਼ੀ ਦਾ ਪੰਡਤ ਵੀ ਕੋਈ ਸਵਾਲ ਪੁੱਛੇ ਉਹਨਾਂ ਦੇ ਤੀਰ ਆਉਂਦੇ ਆ।
ਹੂੰ
ਗਿਆਨੀ ਜੀ ਦੱਸਦੇ ਨੇ ਸਾਡੇ ਵੀ ਅਰਜਨ ਦੇ ਤੀਰਾਂ ਵਾਂਗੂ ਉਹਨਾਂ ਦੇ ਸ਼ਬਦ ਆਉਂਦੇ ਉਹਨਾਂ ਦੇ ਪੰਡਤਾਂ ਦੇ, ਪਾਂਡਿਆਂ ਦੇ, ਇਹਦਾ ਜਵਾਬ ਦਿਓ, ਇਹਦਾ ਜਵਾਬ ਦਿਓ।
ਹੂੰ
ਉੱਥੇ ਹੁਣ ਜਿਹੜੇ ਆਪਾਂ ਪੰਜਾਬ 'ਚ ਰਹੇ ਹਾਂ, ਚਾਹੇ ਦਲ ਪੰਥ 'ਚ ਰਹੇ ਹਾਂ, ਹੁਣ ਆਪਾਂ ਸੰਸਕ੍ਰਿਤ ਨਹੀਂ ਜਾਣਦੇ, ਆਪਾਂ ਕੀ ਜਵਾਬ ਦੇ ਸਕਦੇ ਹਾਂ?
ਹੂੰ।
ਠੀਕ ਹੈ, ਉੱਥੇ ਫਿਰ ਇਹ ਉਦਾਸੀਨ ਸਾਧੂ ਹੀ ਉੱਥੇ ਜੱਚਦੇ ਆ ਜੀ, ਉਹ ਜਵਾਬ ਦਿੰਦੇ ਆ ਉੱਥੇ।
ਉਦਾਸੀਨ ਸੰਤ ਹੈ। ਹੂੰ ਜੀ।
ਇਹ ਜਿਹੜੇ ਜਰਨੈਲ ਹੁੰਦੇ ਆ, ਜਥੇਦਾਰ ਹੁੰਦੇ ਆ, ਇਹ ਪਹਿਲੀ ਗੱਲ ਤਾਂ ਜੀ ਇਹ ਧੁਰ ਦਰਗਾਹੀ ਖੇਡ ਹੈ।
ਹੂੰ
ਜਿੰਨੀ ਕੁ ਦਾਸ ਦੇ ਸਮਝ 'ਚ ਆਈ ਵੀ ਧੁਰ ਦਰਗਾਹੀ ਖੇਡ ਹੈ, ਇਹ ਨਾ ਤਾਂ ਜੰਮਦੇ ਹੈ, ਇਹ ਨਾ ਜਾਂਦੇ ਹੈ, ਇਹ ਤਾਂ ਪ੍ਰਗਟ ਹੁੰਦੇ ਇੱਕ ਟਾਈਮ 'ਤੇ ਆ ਕੇ।
ਹੂੰ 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 ਜਦੋਂ ਲੋੜ ਹੁੰਦੀ ਹੈ।
ਮੈਂ ਕਿਹਾ ਜਦੋਂ ਜੀ ਜਿੰਨਾ ਮੈਂ ਅੱਖਾਂ ਨਾਲ ਵਾਚਿਆ ਵੀ 10 ਦਿਨ ਪਹਿਲਾਂ ਉਸੇ ਸਿੰਘ ਨੂੰ ਲਿੱਦ ਚੱਕਦੇ ਨੂੰ ਦੇਖ ਸਕਦੇ ਅਤੇ 10ਵੇਂ ਦਿਨ ਬਾਅਦ ਉਹਨੂੰ ਗਿਆਨੀ ਸਿੰਘ ਦੀ ਪਦਵੀ ਮਿਲ ਜਾਂਦੀ ਹੈ ਅਤੇ ਇੱਕਦਮ ਉਹਦਾ ਔਰਾ ਹੋਰ ਹੀ ਹੋ ਜਾਂਦਾ ਜੀ।
ਹੂੰ।
ਉਹ ਪਾਤਸ਼ਾਹ ਜੇ ਜੱਟ ਭਾਸ਼ਾ ਕਹਦੀ, ਉਹ ਘੁਮਾ ਲੈਂਦੇ ਚਾਬੀ।
ਅੱਛਾ।
ਹਾਂਜੀ ਹਾਂ, ਉਹ ਸਾਰਾ ਕੁਝ ਅੰਦਰ ਹੀ ਪ੍ਰਗਟ ਹੁੰਦਾ। ਇਸੇ ਤਰ੍ਹਾਂ ਹੀ ਅਕਾਲੀ ਜੀ ਦਾ ਸੀਗਾ ਜੀ।
ਹੂੰ।
ਅਕਾਲੀ ਜੀ ਜਥੇਦਾਰ ਹੋਏ ਆ। ਅਕਾਲੀ ਫੂਲਾ ਸਿੰਘ ਜੀ, ਬਾਬਾ ਜੀ ਦਾ ਜਨਮ ਨਗਰ ਹੈ ਜੀ ਦੇਲਾ ਸੀਹਾਂ ਸਿੰਘ ਬਾਂਗਰ ਦੇ ਵਿੱਚ, ਆਪਾਂ ਕਹਿ ਲਈਏ ਮੂਨਕ ਜਾਖਲ ਏਰੀਆ, ਉਹਨੂੰ ਬਾਂਗਰ ਕਹਿੰਦੇ ਆ।
ਹੂੰ। ਜੀ। ਹੂੰ।
ਉੱਥੋਂ ਦਾ ਅਕਾਲੀ ਜੀ ਦਾ ਜਨਮ ਹੈ। ਅਤੇ ਘੱਲੂਘਾਰੇ ਦੇ ਸਮੇਂ ਅਕਾਲੀ ਜੀ ਸਾਲ ਦੇ ਜਾਂ ਉਸ ਤੋਂ ਥੋੜ੍ਹੀ ਜਿਹੀ ਘੱਟ ਉਮਰ ਦੇ ਹੋਣਗੇ।
ਹੂੰ।
ਅਤੇ ਇਹਨਾਂ ਦੇ ਪਿਤਾ ਜੀ ਤਿੰਨ ਗੁਰਭਾਈ ਸੀਗੇ।
ਜੀ।
ਗੁਰਭਾਈ ਕਹਿੰਦੇ ਵੀ ਜਿਹੜੇ ਪੰਥ ਦੇ ਵਿੱਚ ਇਹ ਲਫ਼ਜ਼ ਹੈ ਵੀ ਜਿਹੜੇ ਜਿਸ ਤਰ੍ਹਾਂ ਭਾਈ ਰਣਦੀਪ ਸਿੰਘ ਸਾਡੇ ਗੁਰਭਾਈ ਨੇ, ਗੁਰਭਾਈ ਨੇ ਮਾਤਾ ਤੋਂ ਭਾਵੇਂ ਅਲੱਗ ਤੋਂ ਜਨਮ ਲਿਆ, ਪਰ ਇਹ ਗੁਰਭਾਈ ਦਾ ਤਾਂ ਉਦੋਂ ਵੀ ਵੱਡਾ, ਖੂਨ ਦੇ ਰਿਸ਼ਤਿਆਂ ਤੋਂ ਵੀ ਵੱਡੇ ਰਿਸ਼ਤੇ ਹੁੰਦੇ ਆ ਇਹ।
ਹੂੰ। ਜੀ। ਹੂੰ। ਜੀ।
ਉਹ ਤਿੰਨ ਗੁਰਭਾਈ ਸੀਗੇ।
ਜੀ।
ਹਾਂਜੀ, ਬਾਬਾ ਈਸਰ ਸਿੰਘ, ਬਾਬਾ ਤਪਾ ਸਿੰਘ ਜੀ ਅਤੇ ਅਕਾਲੀ ਜੀ ਦੇ ਪਿਤਾ ਜੀ।
ਹੂੰ। ਹੂੰ।
ਉਹ ਅਕਾਲੀ ਜੀ ਦੇ ਪਿਤਾ ਜੀ ਮਲੇਰਕੋਟਲੇ ਜਿਹੜਾ ਦੂਸਰਾ ਘੱਲੂਘਾਰਾ ਹੋਇਆ ਵੱਡਾ ਕੁੱਪਰ ਹੀੜੇ, ਉੱਥੇ ਉਹ ਸ਼ਹੀਦ ਹੋ ਗਏ, ਜ਼ਖਮੀ ਹੋ ਗਏ ਸੀ।
ਹੂੰ। ਹੂੰ।
ਉਹਨਾਂ ਨੂੰ ਬਾਅਦ 'ਚ ਗੱਡੇ 'ਚ ਪਾ ਕੇ ਲੈ ਕੇ ਗਏ, ਜੋ ਜੰਗ ਸਮਾਪਤ ਹੋ ਗਿਆ, ਖਾਲਸਾ ਮਾਲਵੇ 'ਚ ਐਂਟਰ ਹੋ ਗਿਆ ਜੰਗਲ 'ਚ।
ਹਾਂ।
ਅੱਜ ਜਿਹਨੂੰ ਆਪਾਂ ਇਸ ਏਰੀਏ 'ਚ ਬੈਠੇ ਹਾਂ ਮਾਲਵਾ, ਉੱਥੋਂ ਫੌਜਾਂ ਵਾਪਸ ਚਲੀਆਂ ਗਈਆਂ, ਕਿਉਂਕਿ ਮਾਲਵੇ 'ਚ ਹੋਰ ਵੀ ਉਦੋਂ ਤੱਕ ਸੀ ਇੱਧਰਲੀਆਂ ਮਿਸਲਾਂ ਕਾਇਮ ਹੋ ਚੁੱਕੀਆਂ ਸੀ, ਪਟਿਆਲੇ ਵਾਲੀਆਂ ਥੋੜ੍ਹੀਆਂ ਥੋੜ੍ਹੀਆਂ ਸੀਗੀ ਸਟਰੈਂਥ ਆਪਣੀ।
ਜੀ। ਹਾਂ ਹਾਂ। ਹੂੰ। ਜੀ।
ਇੱਥੇ ਆਉਣ ਤੋਂ ਹਰੇਕ ਹੀ ਕਤਰਾਉਂਦਾ ਸੀ।
ਜੀ।
ਇੱਥੇ ਆਉਣ ਤੋਂ ਤਾਂ ਅਬਦਾਲੀ ਦੀ ਫੌਜ ਵੀ ਕਤਰਾਉਂਦੀ ਰਹੀ ਹੈ ਜਿੱਥੇ ਆਪਾਂ ਬੈਠੇ ਹਾਂ।
ਹੂੰ।
ਉਹ ਕਹਿੰਦੇ ਸੀ ਅਸੀਂ ਤਾਂ ਕੀ ਬਚਣਾ, ਸਾਡੇ ਘੋੜਿਆਂ ਨੂੰ ਵੀ ਨਹੀਂ ਪਾਣੀ ਮਿਲਣਾ।
ਅੱਛਾ।
ਹਾਂ ਬਿਲਕੁਲ ਬਿਲਕੁਲ, ਇਹ ਬਹੁਤ ਜੰਗਲੀ ਤਕੜਾ ਇਲਾਕਾ ਸੀ, ਇੱਥੋਂ ਦੇ ਰਹਿਣ ਵਾਲੇ ਬਹੁਤ ਜੰਗਲੀ। ਹਾਂ, ਤਾਂ ਹੀ ਮਾਲਵੇ ਵਾਲਿਆਂ ਦਾ ਸੁਭਾਅ।
ਹਾਂ। ਕਿਹੜੇ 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 ਸਿੰਘ ਸੀ ਉਦੋਂ ਇੱਥੇ ਮੁਖੀ?
ਇਹ ਇੱਥੇ ਮਾਲਵੇ 'ਚ ਸੀ ਜਾਂ ਉਸ ਟਾਈਮ ਪੰਥ 'ਚ?
ਹਾਂਜੀ ਹਾਂਜੀ। ਉਹ ਪੰਥ 'ਚ ਉਸ ਟਾਈਮ ਮੰਨ ਲਓ ਇਸ ਇਲਾਕੇ ਦੇ।
ਉਸ ਟਾਈਮ ਪੰਥ ਦੇ ਵਿੱਚ ਜਥੇਦਾਰ ਨਹੀਂ, ਇਲਾਕੇ ਦੇ ਤਾਂ ਆਪਾਂ ਨਹੀਂ ਕਹਿ ਸਕਦੇ। ਸ਼ਹੀਦ ਸਿੰਘ ਤਾਂ ਦੇਖੋ ਵਰਲਡ ਐਮਪਰਰ ਹੀ ਹੁੰਦੇ ਨੇ ਜੀ, ਸਭ ਜਗ੍ਹਾ ਦੇ ਹੁੰਦੇ ਨੇ।
ਸਭ ਦੀ ਹੈ। ਹੂੰ। ਜੀ।
ਜਿਸ ਤਰ੍ਹਾਂ ਚੋਣਵੇਂ ਸਿੰਘਾਂ ਦੇ ਪ੍ਰਸੰਗ ਆਉਂਦੇ ਆ ਵੀ ਜਿਵੇਂ ਹੁਣ ਭਾਈ ਮਤਾਬ ਸਿੰਘ ਮੀਰਾਂਕੋਟ ਪਿੰਡ ਹੋਇਆ ਉਹਨਾਂ ਦਾ, ਹੈ ਨਾ, ਸੁੱਖਾ ਸਿੰਘ ਜੀ ਦਾ ਮਾੜੀ ਕੰਬੋ ਕੀ ਹੋਇਆ, ਅਕਾਲੀ ਜੀ ਦਾ ਦੇਲਾ ਸੀਹਾਂ ਸਿੰਘ ਹੋਇਆ।
ਹੂੰ। ਮਾਰੇ ਕੰਬੋਕੀ। ਹਾਂ। ਹੂੰ।
ਅਤੇ ਇਸੇ ਤਰ੍ਹਾਂ ਉਸ ਟਾਈਮ ਜਥੇਦਾਰ ਸੀਗੇ ਜੀ, ਜਦੋਂ ਕੁੱਪਰ ਹੀੜੇ ਦਾ ਜਿਹੜਾ ਘੱਲੂਘਾਰਾ ਹੋਇਆ ਅਬਦਾਲੀ ਨੇ, ਉੱਥੇ ਸਾਰੀ ਉਹਨੇ ਆਪਦੀ ਫੋਰਸ ਝੋਕਤੀ, ਪਾਣੀਪੱਤ ਤਾਂ ਕੁਛ ਵੀ ਉਹਦੇ ਸਾਹਮਣੇ ਨਹੀਂ ਸੀਗਾ।
ਹੂੰ। ਹੂੰ।
ਤੁਸੀਂ ਇਮੈਜਿਨ, ਉਸ ਟਾਈਮ ਆਪਣੇ ਜਥੇਦਾਰ ਸੀਗੇ ਸੁਲਤਾਨ ਉਲ ਕੌਮ ਨਵਾਬ ਜੀ, ਜਿਨ੍ਹਾਂ ਨੂੰ ਆਮ ਲੋਕ ਤਾਂ ਕਹਿੰਦੇ ਨਵਾਬ ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਬੁੱਢਾ ਦਲ ਦੇ ਜਥੇਦਾਰ ਪੰਥ ਪਾਤਸ਼ਾਹ ਅਕਾਲੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ, ਪੰਜਾਬ ਹਿੰਦੁਸਤਾਨ ਵਿਸ਼ਵ, ਇਹ ਉਹਨਾਂ ਦਾ ਤਖੱਲਸ ਹੈ ਜੀ।
ਹੂੰ ਹੂੰ। ਕਿਆ। ਅੱਛਾ ਜੀ। ਹੂੰ ਹੂੰ। ਅੱਛਾ।
ਤੇ ਕਿੱਥੇ ਉਹ ਕਿਤਾਬਾਂ 'ਚ ਲਿਖਿਆ ਨਵਾਬ ਜੱਸਾ ਸਿੰਘ ਆਹਲੂਵਾਲੀਆ ਸੁਲਤਾਨ ਕੌਣ।
ਹੂੰ। ਜ਼ਿਆਦਾ ਜ਼ਿਆਦਾ ਸਰਦਾਰ।
ਹਾਂ, ਇਹ ਅੰਗਰੇਜ਼ਾਂ ਤੋਂ ਪ੍ਰਭਾਵਿਤ ਥਿਊਰੀ ਹੈ, ਮਕਾਲਫ ਤੋਂ, ਕਨਿੰਗਮ ਤੋਂ, ਆਪਦੇ ਪੁਰਖਿਆਂ ਦੇ ਜਿਨ੍ਹਾਂ ਨੇ ਤੇਗਾਂ ਮਾਰ ਕੇ ਲਿਖ ਕੇ ਦਿੱਤਾ ਇਤਿਹਾਸ, ਉਹਨਾਂ ਦੇ ਤੋਂ ਪ੍ਰੇਰਨਾ ਨਹੀਂ ਲੈਂਦੇ।
ਹੂੰ ਹੂੰ
ਉਹ ਜਿਹੜੇ ਗੋਰੇ ਆਏ ਸੀ, ਜਿਹਨਾਂ ਨੂੰ ਬੱਗੇ ਬਿੱਲੇ ਵੀ ਕਹਿੰਦਾ ਖਾਲਸਾ, ਬਾਂਦਰ ਵੀ ਕਹਿੰਦਾ, ਉਹਨਾਂ ਨੇ ਲਿਖੀਆਂ ਕਿਤਾਬਾਂ ਨੂੰ ਇਹ ਬਾਹਲੇ ਜਿਹੜੇ ਸਨਾਵਰਾਂ ਦੇ ਪੜ੍ਹੇ ਹੋਏ ਹੋਰ।
ਹੂੰ। ਚੱਕੀ ਫਿਰਦੇ ਨੇ। ਹੂੰ
ਚਲੋ ਆਪਾਂ ਇਸ ਪਾਸੇ ਕਿਉਂ ਵਿਸ਼ਾ ਛੂਹਣਾ, ਆਪਾਂ ਅਕਾਲੀ ਜੀ ਦੀ ਗੱਲ ਕਰੀਏ।
ਹੂੰ ਹੂੰ।
ਉਸ ਟਾਈਮ ਅਕਾਲੀ ਜੀ ਬਹੁਤ ਛੋਟੇ ਸੀ।
ਅੱਛਾ ਜੀ।
ਹਾਂਜੀ, ਸਾਲ ਸਾਲ ਦੇ ਕਿਤੇ ਆਉਂਦਾ ਵੀ ਸਾਲ ਕਦੇ ਸੀ, ਕਿਤੇ ਆਉਂਦਾ ਸਾਲ ਤੋਂ ਵੀ ਛੋਟੇ ਸੀਗੇ।
ਹੂੰ
ਅਤੇ ਉਸ ਟਾਈਮ ਫਿਰ ਉਹਨਾਂ ਨੇ ਜਦੋਂ ਜ਼ਖਮੀ ਹੋ ਗਏ, ਕੋਈ ਇਹੋ ਜਿਹੇ ਜਥੇਦਾਰ ਉਸ ਜੰਗ 'ਚ ਨਹੀਂ ਸੀ ਜਿਨ੍ਹਾਂ ਦੇ ਕੋਈ 15-16 ਤੋਂ ਘੱਟ ਫੱਟ ਹੋਣ।
ਹੂੰ
ਬਾਬਾ ਜੀ ਦੇ, ਵੱਡੇ ਜਥੇਦਾਰ ਜੀ ਦੇ, ਪਾਤਸ਼ਾਹ ਜੀ ਦੇ, ਬਾਬਾ ਆਹਲੂਵਾਲੀਆ ਜੀ ਦੇ 22 ਤੋਂ ਉੱਪਰ ਫੱਟ ਸਰੀਰ ਦੇ ਉੱਪਰ।
ਹੂੰ।
ਬਾਬਾ ਚੜ੍ਹਤ ਸਿੰਘ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਹੋਏ ਆ, ਉਹਨਾਂ ਦੇ ਵੀ 21 ਫੱਟ।
ਹਾਂ। ਅੱਛਾ ਜੀ।
ਹਾਂਜੀ ਹਾਂ, ਮਤਲਬ
ਉਹਨਾਂ ਨੇ ਤਾਂ ਮੈਂ ਸੁਣਿਆ ਵੀ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਲੱਤ ਵੀ ਹੋ ਗਈ ਸੀ ਜੀ।
ਨਹੀਂ ਤਾਂ ਕਿਸ ਤਰ੍ਹਾਂ ਪ੍ਰਸੰਗ?
ਵੀ ਇੱਕ ਬਸ ਘੋੜੇ ਨਾਲ ਬੰਨ੍ਹ ਕੇ ਲੈ ਕੇ ਆਏ ਸੀ
ਨਹੀਂ, ਉਹ ਸੁੱਖਾ ਸਿੰਘ ਜੀ ਦੀ ਹੋਈ ਸੀ।
ਸੁੱਖਾ ਸਿੰਘ ਦੀ ਹੋਈ ਸੀ।
ਹਾਂਜੀ, ਉਹ ਬਾਬਾ ਸੁੱਖਾ ਸਿੰਘ ਜੀ ਦੀ ਹੋਈ ਸੀ, ਮਾੜੀ ਕੰਬੋਕੇ ਵਾਲਿਆਂ ਦੀ।
ਹਾਂ।
ਉਹ ਇੱਕ ਕਿਸੇ ਹੋਰ ਸਾਈਡ, ਹਾਂ ਸੀ, ਅਬਦਾਲੀ ਬਣੀ ਜਾ ਰਹੇ ਸੀ ਵੀ ਇਹਨੂੰ ਤਾਂ ਅਸੀਂ ਹੁਣ ਜਾਂਦੇ ਜਾਂਦੇ ਲੈ ਜਾਈਏ, ਹੈ ਨਾ।
ਯੁੱਧ ਦੇ ਵਿੱਚ ਹੋਈ ਸੀ। ਹਾਂ ਹਾਂ ਹਾਂ
ਉਹ ਪ੍ਰਸੰਗ ਜੇ ਆਪਾਂ ਫਿਰ ਬਾਅਦ 'ਚ ਛੇੜ ਲਾਂਗੇ, ਅਕਾਲੀ ਜੀ ਦੀ ਗੱਲ ਕਰੀਏ।
ਹਾਂ। ਹਾਂਜੀ ਹਾਂਜੀ।
ਅਕੱਥ ਕਥਾ ਹੈ, ਜਿੱਧਰ ਨੂੰ ਮਰਜ਼ੀ ਲਾ ਲਓ, ਮਿਸ਼ਰੀ ਦਾ ਪਹਾੜ ਹੈ, ਕਿਹੜੇ ਪਾਸਿਓਂ ਆਪਾਂ ਕੀੜੀ ਜਾ ਸਕਦੀ ਹੈ, ਅੰਤ ਨਹੀਂ ਪੈ ਸਕਦਾ।
ਹਾਂਜੀ। ਹਾਂ। ਹੂੰ
ਇਹ ਤਾਂ ਬਹੁਤ ਅਕੱਥ ਕਥਾ ਹੈ, ਬਹੁਤ ਜ਼ਿਆਦਾ।
ਹੂੰ
ਅੱਛਾ, ਉਹ ਗੱਲ ਨੂੰ ਅੱਗੇ ਤੋਰੀ ਵੀ ਅਕਾਲੀ ਜੀ ਉਦੋਂ ਛੋਟੇ ਸੀ। ਅਕਾਲੀ ਦੇ ਪਿਤਾ ਜੀ ਨੇ ਉਹ ਜੰਗ ਮਾਲਵੇ ਪਹੁੰਚ ਗਏ, ਸੇਫ ਪਹੁੰਚ ਗਏ ਮਾਲਵੇ, ਪਰ ਫਿਰ ਵੀ 30,000 ਤੋਂ ਉੱਤੇ ਅਨੁਮਾਨ ਹੀ ਹੈ ਇਹ।
ਹੂੰ ਹੂੰ
ਭਾਈ ਰਤਨ ਸਿੰਘ ਜੀ ਭੰਗੂ ਕਹਿੰਦੇ ਵੀ ਪਿਤਾ ਹਮਾਰੇ 30 ਬਤਾਏ, ਸਾਡੇ ਪਿਤਾ ਜੀ ਨੇ ਅੰਦਾਜ਼ਾ ਲਾ ਕੇ ਦੱਸਿਆ, ਉਹ ਸੀਗੇ ਉਸ ਟਾਈਮ ਜੰਗ 'ਚ, ਵੀ ਪਿਤਾ ਹਮਾਰੇ 30 ਬਤਾਏ, ਵੀ ਸਾਡੇ ਪਿਤਾ ਜੀ ਨੇ 30,000 ਦੱਸਿਆ।
ਹੂੰ ਹੂੰ ਹੂੰ
ਬੱਚੇ, ਬੀਬੀਆਂ, ਸਿੰਘਣੀਆਂ, ਬਜ਼ੁਰਗ।
ਹੂੰ
ਉਦੋਂ ਵਹੀਰ ਵਹੀਰ ਇਸੇ ਕਰਕੇ ਕਿਹਾ ਜਾਂਦਾ, ਉਦੋਂ ਆਪਣੇ ਘਰ ਬਾਰ ਸਭ ਸਰਕਾਰ ਰਹਿਣ ਨਹੀਂ ਸੀ ਦਿੰਦੀ।
ਹੂੰ।
ਬਾਲ ਬੱਚੇ ਸਭ, ਬਿਰਧ, ਛੋਟੇ ਵੱਡੇ ਜਾਨਵਰ ਸਭ ਵਹੀਰ, ਗੱਡੇ, ਸਾਰਾ ਕੁਛ ਮਤਲਬ ਉਵੇਂ ਹੀ ਚੱਲਦਾ ਜਿਵੇਂ ਹੁਣ ਬੁੱਢਾ ਦਲ ਚੱਲਦਾ ਵੀ ਇਸੇ ਕਰਕੇ ਚੱਲਦਾ ਵਹੀਰ ਹੈ ਜੀ।
ਜੀ।
ਉਦੋਂ ਆਪਣੇ ਜਦੋਂ ਘਰਾਂ 'ਚ ਰਹਿਣ ਹੀ ਨਹੀਂ ਦਿੰਦੇ ਸੀ, ਉਦੋਂ ਗੱਡੇ ਹੀ ਘਰ ਸੀ, ਸਿੰਘਾਂ ਦੇ ਆਸਣ ਕਾਠੀਆਂ ਸੀਗੀਆਂ ਘੋੜਿਆਂ ਦੀਆਂ।
ਹੂੰ ਹੂੰ। ਗੱਡੇ ਕਰ। ਹੂੰ
ਜੰਗ ਯੁੱਧ ਕਰਨਾ ਹੀ ਕੰਮ ਸੀ, ਆਪਦੀ ਡਿਫੈਂਸ ਕਰਨੀ।
ਹੂੰ
ਪ੍ਰਚਾਰ ਦਾ ਤਾਂ ਉਦੋਂ ਕੋਈ ਸਮਾਂ ਹੀ ਨਹੀਂ ਸੀਗਾ ਜੀ, ਪ੍ਰਚਾਰ ਤਾਂ ਉਦੋਂ ਹੋ ਨਹੀਂ ਸਕਿਆ, ਬਿਲਕੁਲ ਨਹੀਂ ਹੋ ਸਕਿਆ।
ਹੂੰ
ਉਦੋਂ ਤਾਂ ਤੇਗਾਂ ਵਾਹੀਆਂ ਆਪਾਂ।
ਹੂੰ
ਉਦੋਂ ਗੁਰਦੁਆਰਾ ਸਾਹਿਬਾਂ ਦੀ ਸਾਂਭ ਸੰਭਾਲ ਕਰੀ। ਇੱਥੇ ਵੀ ਬਾਬਾ ਜੀ ਗੱਲ ਕਰਨੀ ਥੋੜ੍ਹੀ ਜਿਹੀ ਬਣਦੀ ਹੈ ਨਾ, ਵੀ ਮਾਫ ਕਰਨਾ ਵੀ ਜਿੰਨਾ ਲੰਗੋਟੀਆਂ ਵਾਲੇ ਸਾਧਨ ਅੱਜ ਆਪਾਂ ਧੱਕੇ ਮਾਰ ਕੇ ਪੰਥ ਤੋਂ ਸਾਈਡ 'ਤੇ ਕਰ ਦਿੰਦੇ ਹਾਂ।
ਹੂੰ।
ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵੱਡੇ ਸਪੁੱਤਰ, ਠੀਕ ਹੈ, ਉਹਨਾਂ ਦੀ ਮਹਿਮਾ ਉਹਨਾਂ ਦੇ ਨਾਲ ਹੈ ਜੀ।
ਹਾਂ। ਹੂੰ
ਤੁਲਨਾ ਨਹੀਂ ਕਰੀ ਜਾ ਸਕਦੀ।
ਹੂੰ
ਮਤਲਬ ਬਾਲ ਜਤੀ ਹੋਏ ਨੇ, ਆਪਦੇ ਪਿਤਾ ਦਾ ਇੱਕ ਬਚਨ ਮੰਨ ਕੇ ਜਤੀ ਹੋ ਜਾਣਾ। ਅੱਜ ਤੁਹਾਨੂੰ ਤੁਹਾਡੇ ਪਿਤਾ ਜੀ ਕਹਿ ਦੇਣ 8-7 ਸਾਲ ਦੀ ਉਮਰ 'ਚ ਵੀ ਭਾਈ ਤੂੰ ਜਤੀ ਹੋ ਜਾ, ਜਤੀ ਤੋਂ ਭਾਵ ਘਰ ਬਾਰ ਛੱਡ ਦੇ ਅਤੇ ਚੱਕਰਵਰਤੀ ਹੋ ਜਾ ਅਤੇ ਸਿੱਧ ਪੁਰਸ਼ ਬਣ ਜਾ।
ਹੂੰ ਹੂੰ ਹੂੰ
ਔਖਾ ਕਹਿਣਾ ਸੌਖਾ ਹੈ, ਕਮਾਉਣਾ ਤਾਂ ਬੜੀ ਔਖੀ ਗੱਲ ਹੈ। ਉਹਨਾਂ ਨੇ ਫਿਰ ਪ੍ਰਚਾਰ ਕਾਹਦਾ ਕੀਤਾ ਜੀ? ਸਿੱਖੀ ਦਾ।
ਹੂੰ
ਉਦਾਸੀਨ ਸੰਪਰਦਾ ਕਹਿ ਦਿੰਦੇ ਆ,
ਹੂੰ
ਉਦਾਸੀਨ ਪੰਥ ਵੀ ਕਹਿ ਦਿੰਦੇ ਆ, ਪਰ ਉਦਾਸੀਨ ਸੰਪਰਦਾ ਉਹ।
ਹੂੰ
ਅਤੇ ਚਲੋ ਉਦਾਸੀਨ ਪੰਥ ਕਹਿ ਲਓ, ਸੰਪਰਦਾ ਕਹਿ ਲਓ, ਸਤਿਕਾਰਯੋਗ ਹੈ। ਉਹਨਾਂ ਲੰਗੋਟੀਆਂ ਵਾਲੇ ਸਾਧਾਂ ਨੇ, ਬਾਬਾ ਸ਼੍ਰੀ ਚੰਦ ਜੀ ਦੇ ਸੇਵਕ ਸਾਰੇ ਅੱਗੇ ਦੀ ਅੱਗੇ, ਉਹਨਾਂ ਨੇ ਜੀ ਆਪਣੇ ਗੁਰਦੁਆਰਾ ਸਾਹਿਬ ਜਿੰਨੇ ਸਾਂਭ ਸੰਭਾਲ, ਗੁਰੂ ਗ੍ਰੰਥ ਸਾਹਿਬ ਦੇ ਹਾਂ ਸਰੂਪ ਜਿੰਨੇ ਲਿਖੇ, ਸੰਸਕ੍ਰਿਤ ਦੇ ਵੀ ਵਿਦਵਾਨ ਹਾਂਜੀ।
ਉਹਨਾਂ ਨੇ ਕੀਤੀ। ਹੂੰ
ਜਿਹੜੀ ਕਾਸ਼ੀ ਦੇ ਪੰਡਤਾਂ ਕੋਲੇ ਵਿੱਦਿਆ ਉਹ ਤਾਂ ਹੋਣੀ ਹੋਣੀ ਹੈ ਉਦਾਸੀ ਸੰਤਾਂ ਕੋਲੇ, ਜਿਹੜੀ ਵਿੱਦਿਆ ਪੰਥ 'ਚ ਉਹ ਵੀ ਹੁੰਦੀ ਆ ਉਹਨਾਂ ਕੋਲੇ।
ਹੂੰ ਕਿਆ ਬਾਤ।
ਉਹਨਾਂ ਕੋਲੇ ਤਿੰਨੇ ਗ੍ਰੰਥ ਸਾਹਿਬਾਂ ਦੀ ਵਿੱਦਿਆ ਹੁੰਦੀ ਹੈ। ਅਤੇ ਜੇ ਕਾਸ਼ੀ ਦਾ ਪੰਡਤ ਵੀ ਕੋਈ ਸਵਾਲ ਪੁੱਛੇ, ਉਹਨਾਂ ਦੇ ਤੀਰ ਆਉਂਦੇ ਆ।
ਹੂੰ
ਗਿਆਨੀ ਜੀ ਦੱਸਦੇ ਨੇ ਸਾਡੇ ਵੀ ਅਰਜਨ ਦੇ ਤੀਰਾਂ ਵਾਂਗੂ ਉਹਨਾਂ ਦੇ ਸ਼ਬਦ ਆਉਂਦੇ ਉਹਨਾਂ ਦੇ ਪੰਡਤਾਂ ਦੇ, ਪਾਂਡਿਆਂ ਦੇ, ਇਹਦਾ ਜਵਾਬ ਦਿਓ, ਇਹਦਾ ਜਵਾਬ ਦਿਓ।
ਹੂੰ
ਉੱਥੇ ਹੁਣ ਜਿਹੜੇ ਆਪਾਂ ਪੰਜਾਬ 'ਚ ਰਹੇ ਹਾਂ, ਚਾਹੇ ਦਲ ਪੰਥ 'ਚ ਰਹੇ ਹਾਂ, ਆਪਾਂ ਸੰਸਕ੍ਰਿਤ ਨਹੀਂ ਜਾਣਦੇ, ਆਪਾਂ ਕੀ ਜਵਾਬ ਦੇ ਸਕਦੇ ਹਾਂ?
ਹੂੰ
ਠੀਕ ਹੈ। ਉੱਥੇ ਫਿਰ ਇਹ ਉਦਾਸੀਨ ਸਾਧੂ ਹੀ ਉੱਥੇ ਜੱਚਦੇ ਆ ਜੀ, ਉਹ ਜਵਾਬ ਦਿੰਦੇ ਆ ਉੱਥੇ।
ਉਦਾਸੀਨ ਸੰਤ ਹੈ। ਹੂੰ
ਉਦੋਂ ਗੁਰਦੁਆਰਾ ਸਾਹਿਬਾਂ ਦੀ ਸਾਂਭ ਸੰਭਾਲ ਉਦਾਸੀਨ ਸੰਪਰਦਾ ਨੇ ਕਰੀ, ਇਹ ਜ਼ਿਕਰ ਕਰਨਾ ਬਣਦਾ ਸੀ।
ਹੂੰ ਬਿਲਕੁਲ ਜੀ, ਬਿਲਕੁਲ।
ਥੋੜ੍ਹਾ ਜਿਹਾ ਮੈਂ ਟੋਪਿਕ ਤੋਂ ਸਾਈਡ 'ਤੇ ਵਗ ਗਿਆ, ਪਰ
ਹੂੰ
ਇਹ ਮਹਿਮਾ ਉਹਨਾਂ ਦੀ ਕਰਨੀ ਬਣੀ ਬਾਬਾ ਸ੍ਰੀ ਚੰਦ ਜੀ ਦੀ, ਹੈ ਨਾ ਜੀ।
ਬਹੁਤ ਵੱਡੇ, ਬਹੁਤ ਵੱਡਾ ਯੋਗਦਾਨ ਹੈ ਜੀ, ਬਹੁਤ ਵੱਡਾ ਜੀ।
ਗੁਰੂ ਨਾਨਕ ਸਾਹਿਬ ਦੇ ਵੱਡੇ ਸਾਹਿਬਜ਼ਾਦੇ, ਸਭ ਤੋਂ ਵੱਡੀ ਉਮਰ ਲੈ ਕੇ ਗਏ ਆ ਉਹ ਦੁਨੀਆ ਤੋਂ, ਬਾਬਾ ਸ੍ਰੀ ਚੰਦ ਜੀ।
ਹੂੰ ਜੀ
ਉਹ ਜੋ ਬਾਬਾ ਬੁੱਢਾ ਜੀ ਚੜ੍ਹਾਈ ਕੀਤੇ ਹੈ, ਤਾਂ ਆਪਣੇ ਕੋਲ ਖੁੱਲ੍ਹਾ ਸਮਾਂ, ਬਾਬਾ ਬੁੱਢਾ ਜੀ ਚੜ੍ਹਾਈ ਕੀਤੇ ਆ ਜਦੋਂ, ਬਾਬਾ ਬੁੱਢਾ ਜੀ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਗੁਰੂ ਨਾਨਕ ਸਾਹਿਬ ਤੋਂ ਮਤਲਬ ਦੇ ਸਿੱਖ ਹੋਏ ਆ ਉਹ।
ਜੀ। ਹਾਂ ਹਾਂ, ਖੁੱਲ੍ਹਾ ਸਮਾਂ ਜੀ। ਹੂੰ
ਹੁਣ ਤੱਕ ਮਤਲਬ ਗੁਰੂ ਘਰਾਣੇ ਦੇ ਵਿੱਚ ਜਦੋਂ ਵੀ ਗੁਰੂ ਸਾਹਿਬ ਜਿਹੜੇ ਗੱਦੀ 'ਤੇ ਬਹਿੰਦੇ ਸੀ, ਬਾਬਾ ਬੁੱਢਾ ਜੀ ਤਿਲਕ ਦਿੰਦੇ ਸੀ।
ਹੂੰ
ਛੇਵੇਂ ਪਾਤਸ਼ਾਹ ਤੱਕ ਬਾਬਾ ਬੁੱਢਾ ਜੀ ਸਰੀਰ 'ਚ ਰਹੇ ਆ, ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਉਹਨਾਂ ਨੇ।
ਵਾਹਿਗੁਰੂ।
ਉਦੋਂ ਬਾਅਦ ਫਿਰ ਉਹਨਾਂ ਦੀ ਵੰਸ਼ ਦੇ ਵਿੱਚੋਂ ਅੱਗੇ ਉਹ ਦਿੰਦੇ ਸੀ ਤਿਲਕ, ਫਿਰ ਬਿਰਾਜਮਾਨ ਹੁੰਦੇ ਸੀ ਗੁਰੂ ਸਾਹਿਬ ਗੱਦੀ 'ਤੇ।
ਹੂੰ
ਦਸਵੇਂ ਪਾਤਸ਼ਾਹ ਜੋ ਗੱਦੀ 'ਤੇ ਬਿਰਾਜਮਾਨ ਹੋਏ ਹੈ, ਤਾਂ ਬਾਬਾ ਬੁੱਢਾ ਜੀ ਦੀ ਵੰਸ਼ ਦੇ ਵਿੱਚੋਂ ਸੀ ਬਾਬਾ ਰਾਮ ਕੁੈਰ ਜੀ।
ਹੂੰ ਹੂੰ
ਬਾਬਾ ਜੀ ਨੂੰ ਗੋਦੀ ਚੱਕ ਕੇ ਲੈ ਕੇ ਆਏ ਸੀ ਦਸਵੇਂ ਪਾਤਸ਼ਾਹ ਦੇ ਤਿਲਕ ਲਾਉਣ ਵਾਸਤੇ।
ਵਾਹਿਗੁਰੂ, ਕਿਆ ਬਾਤ ਹੈ ਜੀ, ਵਾਹਿਗੁਰੂ।
ਪਾਤਸ਼ਾਹ ਵੀ 10 ਕੁ ਸਾਲ ਦੇ ਸੀ, 10-11 ਸਾਲ ਦੇ, ਅਤੇ ਉਹ ਥੋੜ੍ਹੇ ਉਦੋਂ ਵੀ ਛੋਟੇ ਸੀ, ਗੋਦੀ ਚੱਕ ਕੇ ਤਿਲਕ ਦਿੱਤਾ ਸੀ।
ਹੂੰ ਅੱਛਾ ਜੀ।
ਮੈਨੂੰ ਗੱਲ ਯਾਦ ਆ ਗਈ, ਅਨੰਦਪੁਰ ਸਾਹਿਬ।
ਹਾਂ।
ਅਤੇ ਉਹ ਜੀ ਜਦੋਂ ਕੁੱਪਰਹੀੜੇ ਦਾ ਜਿਹੜਾ ਜੰਗ ਹੋ ਰਿਹਾ ਸੀਗਾ, ਉਦੋਂ ਉਹ ਜੰਗ ਜਦੋਂ ਥੋੜ੍ਹਾ ਠੰਡਾ ਹੋਇਆ, ਆਪਾਂ ਸੇਫਲੀ ਆ ਗਏ, ਸ਼ਹੀਦੀਆਂ ਬਹੁਤ ਹੋ ਗਈਆਂ ਹੈ ਨਾ, ਅਤੇ ਮਲੇਰਕੋਟਲੇ ਵਾਲਿਆਂ ਨੇ ਵੀ ਆਪਣਾ ਰਾਹ ਰੋਕਿਆ।
ਹੂੰ ਹੂੰ ਅੱਛਾ।
ਹਾਂ, ਬਿਲਕੁਲ ਦੱਸਣਾ ਬਣਦਾ ਜੀ।
ਹੂੰ
ਦੱਸਣਾ ਬਣਦਾ, ਠੀਕ ਹੈ, ਦੱਸਣਾ ਬਣਦਾ।
ਹੂੰ
ਹੁਣ ਇੱਥੇ ਜੇ ਮੈਂ ਕੋਈ ਹੋਰ ਗੱਲ ਕਰਾਂ ਦਾਸ ਤਾਂ ਐਵੇਂ ਕੋਈ ਵਿਵਾਦ ਵਾਲੀ ਗੱਲ ਹੋ ਜੂ, ਕੋਈ ਕਹੋ ਜੀ ਉਹਨਾਂ ਨੇ ਤਾਂ ਹਾਅ ਦਾ ਨਾਅਰਾ ਮਾਰਿਆ ਸੀ, ਮਹਾਰਾਜ ਨੇ ਉੱਥੇ ਗੁਰਦੁਆਰਾ ਸਾਹਿਬ ਗੁਰੂ ਹਾਅ ਦਾ ਨਾਅਰਾ ਸਾਹਿਬ ਹੈ, ਉਹ ਕਿਵੇਂ ਰਾਹ ਰੋਕ ਲੈਣਗੇ?
ਹੂੰ ਹੂੰ
ਪਰ ਇਹ ਸੱਚਾਈ ਹੈ ਜੀ, ਉਹਨਾਂ ਨੇ ਮੂਹਰੋਂ ਰਾਹ ਰੋਕਿਆ ਆਪਣਾ ਮਲੇਰਕੋਟਲੇ ਵਾਲਿਆਂ ਨੇ।
ਹੂੰ। ਇੱਕ ਤਾਂ ਪਿੱਛੋਂ ਅਬਦਾਲੀ ਦੀ ਫੌਜ ਮਾਰ ਰਹੀ।
ਉਹ ਤਾਂ ਆ ਹੀ ਰਹੀ ਸੀ ਜੀ ਸ਼ਸਤਰਧਾਰੀ ਫੌਜ, ਇਹਨਾਂ ਨੇ ਮੂਹਰੋਂ ਘੇਰਿਆ ਆਪਾਂ ਨੂੰ।
ਹਾਂ, ਤੇ ਉੱਧਰੋਂ ਅੱਛਾ।
ਬੱਚੇ ਬੀਬੀਆਂ ਨੇ ਉੱਥੇ ਸ਼ਰਨ ਲੈਣ ਦੀ ਕੋਸ਼ਿਸ਼ ਕੀਤੀ ਨੇੜੇ ਤੇੜੇ ਪਿੰਡਾਂ 'ਚ, ਅਤੇ ਮਲੇਰਕੋਟਲੇ ਵਾਲਿਆਂ ਨੇ ਰੋਕਿਆ, ਮਤਲਬ ਉਹਨਾਂ ਨੇ ਕੋਈ ਆਪਣਾ ਭਲਾ ਨਹੀਂ ਕੀਤਾ ਜ਼ਿਆਦਾ।
ਹੂੰ। ਹਾਂ ਜੀ।
ਨਹੀਂ ਨਹੀਂ, ਇਹ ਗੱਲ ਕਹਿਣੀ ਪਊ। ਦੇਖੋ ਤਵਾਰੀਖ ਹੁੰਦੀ ਹੈ ਨਾ ਜਿਹੜੀ ਦੁਨੀਆ ਦੇ ਉੱਤੇ, ਇਹ ਦੋ ਹੀ ਤਰੀਕਿਆਂ ਨਾਲ ਚੱਲਦੀ ਹੁੰਦੀ ਹੈ, ਜਾਂ ਤਾਂ ਇਹ ਚਮਕਦੀ ਹੈ ਜਾਂ ਫਿਰ ਕਲੰਕੀ ਹੁੰਦੀ ਹੈ।
ਹੂੰ
ਠੀਕ ਹੈ, ਜਿਹੜੇ ਸਰੋਤਾਂ 'ਚ ਆਉਂਦਾ ਵੀ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ, ਫਿਰ ਉਹਨਾਂ ਦੀ ਚਮਕ ਹੈ, ਉਹ ਮਲੇਰਕੋਟਲਾ ਬਸ ਰਿਹਾ, ਫਿਰ ਪਾਤਸ਼ਾਹ ਨੇ ਬਖਸ਼ਤਾ ਵੀ ਸਕਲ ਮਲੇਸ਼ਨ ਕੀ ਜੜ ਗਈ, ਇੱਕ ਮਲੇਰੀਅਨ ਕੀ ਬਚ ਰਹੀ।
ਹੂੰ ਹੂੰ
ਇਕੱਲੇ ਮਲੇਰਕੋਟਲਿਆਂ ਦੀ ਜੜ ਰੱਖ ਲਈ ਸੀ, ਤਾਂ ਇਹ ਵੀ ਤੁਰਕ ਪਠਾਨ ਹੀ ਸੀਗੇ ਜੀ, ਪਠਾਨ ਸੀ।
ਹੂੰ। ਅੱਛਾ ਜੀ।
ਅਤੇ ਵੀ ਉਹ ਚਲੋ ਚੰਗੀ ਗੱਲ ਹੈ ਇਹਨਾਂ ਦੀ, ਉਹ ਚਮਕ ਰਹੀ ਹੈ ਫਿਰ ਗੱਲ ਰਹਿੰਦੀ ਦੁਨੀਆ ਤੱਕ।
ਹੂੰ
ਇਹ ਫਿਰ ਜਿਹੜਾ ਕਲੰਕ ਹੈ ਇਹ ਵੀ ਚੱਲੂ।
ਹੂੰ।
ਜਿਵੇਂ ਪਟਿਆਲੇ ਵਾਲਿਆਂ ਨੇ ਤੋਪਾਂ ਢਹਾਤੀਆਂ ਸੀ, ਤੋਪਾਂ ਦੇਤੀਆਂ ਸੀ ਅੰਗਰੇਜ਼ਾਂ ਨੂੰ, ਬਾਬਾ ਜੀ 'ਤੇ ਤੋਪਾਂ ਡਾਹੀਆਂ ਸੱਤਵੇਂ ਜਥੇਦਾਰ ਜੀ 'ਤੇ।
ਬਾਬਾ ਹਨੂੰਮਾਨ ਬਾਬਾ ਹਨੂੰਮਾਨ ਸਿੰਘ ਜੀ ਤੇ
ਹਾਂਜੀ ਹਾਂ, ਉਹ ਕਲੰਕ ਨਹੀਂ ਲੈ ਸਕਦਾ ਜੀ, ਉਹ ਚੰਦ ਤੋਂ ਨਹੀਂ ਕਲੰਕ ਲਿਆ ਅੱਜ ਤੱਕ, ਅਤੇ ਇਹ ਤਾਂ ਫੇਰ ਛੋਟੀ ਗੱਲ ਆ।
ਨਹੀਂ ਲੈਂਦਾ। ਹੂੰ ਹੂੰ ਹੂੰ
ਪੰਥ ਹੈ ਗੁਰੂ ਨਾਨਕ ਦਾ, ਪੰਥ ਹੈ, ਪੰਥ ਹੈ, ਇਹ ਤਾਂ ਸ਼ੀਸ਼ਾ ਹੈ।
ਹੂੰ
ਤੁਹਾਨੂੰ ਮੈਂ ਦੱਸਿਆ, ਆਪਾਂ ਗੱਲਾਂ ਕਰਦੇ ਵੀ ਸ਼ੀਸ਼ਾ ਜਿਹਾ ਜਿਹਾ ਕੋਈ ਆਪਦਾ ਮੂੰਹ ਦੇਖ ਲੂ ਵਿੱਚ, ਜਿਹੀ ਜਿਹੀ ਭਾਵਨਾ ਨਾਲ ਤਕਰੀਬਨ ਉਹਨੂੰ ਉਹੋ ਜਿਹੀ ਫਲ ਮਿਲੂ।
ਹੂੰ ਜੀ।
ਠੀਕ ਹੈ, ਜਿਹਦਾ ਜਿੰਨਾ ਕੁ ਵੱਟ ਹੈ ਉਨਾ ਕੁ ਭਰ ਸਕਦਾ, ਇਹ ਤਾਂ ਅਥਾਹ ਸਮੁੰਦਰ ਹੈ। ਅਕਾਲੀ ਜੀ ਦੇ ਫਿਰ ਜੀ ਆਪਾਂ ਗੱਲ ਤੋਰੀ, ਹੁਣ ਮੈਂ ਵਿਸ਼ੇ ਤੋਂ ਦੂਜੇ ਪਾਸੇ ਚਲਿਆ ਜਾਂਦਾ, ਮਾਫ ਕਰਿਓ।
ਹੂੰ
ਵੀ ਅਕਾਲੀ ਜੀ ਦੇ ਜਿਹੜੇ ਗੁਰ ਭਾਈ ਸੀਗੇ, ਆਪਣੇ ਅਕਾਲੀ ਜੀ ਦੇ ਪਿਤਾ ਜੀ ਦੇ ਜਿਹੜੇ ਗੁਰ ਭਾਈ ਸੀ ਬਾਬਾ ਈਸਰ ਸਿੰਘ ਜੀ, ਬਾਬਾ ਤਪਾ ਸਿੰਘ ਜੀ, ਹੈ ਨਾ ਜੀ।
ਹੂੰ
ਅਤੇ ਉਹਨਾਂ ਤੋਂ ਅਕਾਲੀ ਜੀ ਦੇ ਪਿਤਾ ਜੀ ਨੇ ਬਚਨ ਲਿਆ ਵੀ ਤੁਸੀਂ ਸਾਨੂੰ ਬਚਨ ਦਿਓ ਵੀ ਸਾਡੇ ਭੁਝੰਗੀ ਨੂੰ ਤੁਸੀਂ ਆਪ ਵਿੱਦਿਆ ਦਿਓਗੇ, ਪੰਥ ਦੇ ਵਿੱਚ ਸੇਵਾ ਦੇ ਯੋਗ ਬਣਾਉਂਗੇ, ਵੀ ਆਪ ਤੁਸੀਂ ਸਾਰੀ ਵਿੱਦਿਆ ਦੇਣੀ ਹੈ।
ਹੂੰ ਹੂੰ
ਉਹ ਕਹਿੰਦੇ ਜੀ ਵੀ ਬਚਨ ਅਸੀਂ ਦਿੱਤਾ ਵੀ ਕੋਈ ਨਹੀਂ, ਆਪ ਜੀ ਦਾ ਬਚਨ ਅਸੀਂ ਰੱਖਾਂਗੇ, ਸਿਰ ਮੱਥੇ ਹੈ, ਵੀ ਕੋਈ ਗੱਲ ਨਹੀਂ, ਵੀ ਅਸੀਂ ਸਾਡਾ ਪੁੱਤਰ ਹੈ ਹੁਣ ਇਹ
ਹੂੰ। ਸਿਰ ਮੱਥੇ ਰੱਖਾਂਗੇ, ਹਾਂ। ਹਾਂ
ਅਕਾਲੀ ਫੂਲਾ ਸਿੰਘ, ਇਹ ਹੁਣ ਸਾਡਾ ਪੁੱਤਰ ਹੈ, ਹੈ ਨੀ।
ਜੀ।
ਉਹ ਚੜ੍ਹਾਈ ਕਰ ਗਏ ਜੀ।
ਅੱਛਾ ਜੀ।
ਹਾਂਜੀ, ਫਿਰ ਅਕਾਲੀ ਜੀ ਦਾ ਪਾਲਣ ਪੋਸ਼ਣ ਉਹਨਾਂ ਦੋਨਾਂ ਗੁਰਭਾਈਆਂ ਨੇ ਕੀਤਾ, ਮਾਂ ਪਿਓ ਬਣ ਕੇ ਕਹਿ ਲਓ।
ਅੱਛਾ ਜੀ। ਹੂੰ
ਠੀਕ ਹੈ, ਅਤੇ ਉਹਨਾਂ ਨੇ ਸ਼ਸਤਰ ਵਿੱਦਿਆ ਦਿੱਤੀ, ਉਹਨਾਂ ਨੇ ਗ੍ਰੰਥ ਵਿੱਦਿਆ ਸਾਰੀ। ਉਹ ਤਾਂ ਤਕਰੀਬਨ ਦਲ ਪੰਥ 'ਚ ਅੱਜ ਵੀ ਜਿਹੜੇ ਕੋਈ ਛੋਟੀ ਉਮਰ ਤੋਂ ਭੁਝੰਗੀ ਰਹਿਣ ਲੱਗ ਜਾਂਦੇ, ਉਹ ਸਹਿਜੇ ਹੀ ਪ੍ਰਾਪਤ ਕਰ ਜਾਂਦੇ ਸਾਰੀ ਵਿੱਦਿਆ, ਕੋਈ ਸਰਬ ਕਲਾ ਸੰਪਰਨ ਹੀ ਹੋ ਜਾਂਦੇ ਆ।
ਹੂੰ ਹੂੰ।
ਫਿਰ ਉਹ ਜਦੋਂ ਬਾਬਾ ਜੀ ਨੂੰ ਜਥੇਦਾਰੀ ਮਿਲਦੀ ਹੈ, ਫਿਰ ਜਥੇਦਾਰੀ ਤਾਂ ਬਾਬਾ ਜੀ ਨੇ ਬੜੇ ਬੜੇ ਤਕੜੇ ਕਾਰਨਾਮੇ ਵੀ ਕਰੇ ਹੈ। ਇੱਕ ਘਟਨਾ ਜਿਸ ਤਰ੍ਹਾਂ ਆਉਂਦੀ ਹੈ ਵੀ ਮੁਲਤਾਨ ਦਾ ਕਿਲ੍ਹਾ ਮੁਲਤਾਨ ਦੇ ਕਿਲ੍ਹੇ ਦਾ ਹਾਕਮ ਸੀ ਨਵਾਬ, ਉਹਦਾ ਨਾਮ ਸੀ ਕੁਛ ਮੁਜ਼ੱਫਰ ਖਾਨ ਜੀ, ਮੁਜ਼ੱਫਰ ਖਾਨ।
ਹੂੰ।
ਉਹਦੇ ਕਈ ਪੁੱਤਰ ਸੀਗੇ, ਇੱਕ ਲੜਕੀ ਵੀ ਸੀਗੀ।
ਹੂੰ। ਹੂੰ।
ਉਹ ਕੀ ਕਰਦਾ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਤਾਂ ਫੌਜਾਂ ਲੈ ਕੇ ਵਗ ਜਾਂਦਾ ਸੀ ਮਹਾਰਾਜਾ, ਉਦੋਂ ਤਾਂ ਉਹ ਅਧੀਨਗੀ ਮੰਨ ਲੈਂਦਾ ਸੀ, ਨਾ ਜੀ ਮੈਂ ਤੁਹਾਡੇ ਥੱਲੇ ਰਾਜ ਕਰੂੰਗਾ, ਤੁਹਾਨੂੰ ਟੈਕਸ ਦੇ ਦਿਆ ਕਰੂੰ।
ਹੂੰ। ਹੂੰ। ਗੱਦੀ।
ਥੋੜ੍ਹੇ ਟਾਈਮ ਬਾਅਦ, ਸਾਲ 6 ਮਹੀਨਿਆਂ ਬਾਅਦ ਫੇਰ ਵਿਗੜ ਜਾਂਦਾ ਸੀ, ਬਾਗੀ ਹੋ ਜਾਂਦਾ ਸੀ।
ਹਾਂ। ਹੂੰ।
ਉਹ ਫਿਰ ਇਹ ਕਈ ਵਾਰੀ ਕਰ ਗਿਆ ਸੀ ਉਹ, ਜਾਂ ਆਪਾਂ ਕਹਿ ਸਕਦੇ ਹਾਂ ਕੋਈ 5-4 ਵਾਰੀ ਕਰ ਗਿਆ।
ਹੂੰ। ਹੂੰ।
ਫਿਰ ਇਹਨੇ ਮਹਾਰਾਜ ਨੇ ਸੋਚਿਆ ਵੀ ਐਂ ਨਹੀਂ ਠੀਕ ਨਹੀਂ ਆਉਣਾ, ਵੀ ਇਹ ਤਾਂ ਠੀਕ ਨਹੀਂ ਹੈਗਾ ਬੰਦਾ। ਉਹ ਕਹਿੰਦੇ ਫਿਰ ਵੀ ਇਹਨੂੰ ਵਿੱਚ ਹੀ ਰਲਾਓ ਹੁਣ ਮੁਲਤਾਨ ਨੂੰ ਪਰਮਾਨੈਂਟ ਤੌਰ 'ਤੇ।
ਹੂੰ। ਹਾਂ।
ਉਦੋਂ ਫਿਰ ਫੌਜ ਗਈ, ਇਹ ਜਿਹੜੀ ਇਹ ਫੌਜ, ਇਹ ਵੀ ਦੱਸਦੀ ਅਸੀਂ ਤੁਹਾਨੂੰ ਵੀ ਇੱਥੇ ਇਹ ਨਾ ਸਮਝੋ ਵੀ ਫੌਜ ਉੱਥੇ ਨਿਹੰਗ ਸਿੰਘ ਫੌਜ ਸੀਗੀ, ਨਹੀਂ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਸੀ ਉਹ ਇੱਕ ਬਕਾਇਦਾ ਅਲੱਗ ਫੌਜ ਸੀ, ਤਨਖਾਹ ਲੈਂਦੀ ਸੀ, ਬਾਲ ਬੱਚਿਆਂ ਵਾਲੀ ਸੀਗੀ ਉਹ, ਜਿਵੇਂ ਆਮ ਆਪਾਂ ਆਰਮੀ ਅੱਜ ਕੱਲ੍ਹ ਕਹਿ ਸਕਦੇ ਹਾਂ।
ਹੂੰ। ਹੂੰ। ਜੀ। ਹੂੰ। ਇਹ ਆਰਮੀ ਸੀਗੀ।
ਜਿਹੜੀ ਨਿਹੰਗ ਸਿੰਘ ਫੌਜ ਸੀ, ਜਿਸ ਤਰ੍ਹਾਂ ਆਪਾਂ ਹੁਣ ਦੇਖਦੇ ਹਾਂ ਬਿਨਾਂ ਤਨਖਾਹ ਤੋਂ, ਇਹ ਉਦੋਂ ਵੀ ਆਈ ਸੀ।
ਹੂੰ। ਅੱਛਾ ਜੀ।
ਹਾਂਜੀ ਹਾਂ, ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਜਿਵੇਂ ਚੱਲਦਾ ਰਿਹਾ ਇਹ ਪੰਥ ਨਹੀਂ, ਇਹ ਆਦਿ ਪੰਥ ਹੈ ਜੀ।
ਹੂੰ। ਇਹਦਾ ਗੁਰੂ ਪਾਤਸ਼ਾਹ ਨੂੰ ਦੇਣਦਾਰ ਨੇ ਬਸ।
ਹਾਂ ਬਿਲਕੁਲ ਬਿਲਕੁਲ, ਮਹਾਰਾਜ ਉਹਨਾਂ ਨੂੰ ਸਮਰਪਿਤ ਨੇ, ਠੀਕ ਹੈ।
ਉਹਨਾਂ ਨੂੰ ਸਮਰਪਿਤ ਨੇ।
ਅਤੇ ਅਕਾਲੀ ਜੀ ਦਾ ਪਹਿਰਾ ਹੁੰਦਾ ਸੀਗਾ ਜੀ ਅਕਾਲ ਤਖਤ ਸਾਹਿਬ ਵਿਖੇ।
ਹੂੰ।
ਬੁੱਢਾ ਦਲ ਦਾ ਹੀ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ, ਜਿੰਨਾ ਚਿਰ ਇਹ ਅੰਗਰੇਜ਼ਾਂ ਨੇ ਕਮੇਟੀ ਵਾਲੀ ਪਸੂੜੀ ਨਹੀਂ ਪਾਈ।
ਹੂੰ।
ਕਮੇਟੀ ਸ਼ਬਦ ਆਪਣਾ ਕੋਈ ਸ਼ਬਦ ਨਹੀਂ, ਆਪਣਾ ਕੋਈ ਪੰਜਾਬੀ ਦਾ ਵੀ ਸ਼ਬਦ ਨਹੀਂ, ਗੁਰਮੁਖੀ ਤਾਂ ਦੂਰ ਦੀ ਗੱਲ ਹੈ, ਇਹ ਬਾਹਰਲਾ ਸ਼ਬਦ ਹੈ ਨਾ ਬਾਬਾ ਜੀ ਕਮੇਟੀ।
ਹੂੰ। ਹੂੰ।
ਉਹਨਾਂ ਨੇ ਜਾਂਦੇ ਜਾਂਦੇ ਸਿੱਟ ਗਏ ਅੱਗ, ਉਹ ਜਿਵੇਂ ਇਹ ਦੋ ਦੇਸ਼ਾਂ 'ਚ ਸਿੱਟ ਗਏ, ਉਹ ਪੰਥ 'ਚ ਵੀ ਸਿੱਟ ਗਏ।
ਹੂੰ।
ਹੁਣ ਪਤਾ ਜੀ ਸੁਪਰੀਮ ਪੰਥ ਹੈ ਇਹ ਤਾਂ ਲੰਡਨ ਤੱਕ ਵੀ ਆ ਸਕਦੇ, ਕੋਈ ਵੱਡੀ ਗੱਲ ਨਹੀਂ।
ਹੂੰ।
ਮਹਾਰਾਜ ਨੇ ਤਾਂ ਐਂ ਕਿਹਾ, ਰੂਮ ਨੌਬਤ ਵਜਾਊਂ ਸ਼ਾਮ ਮੋਹਰਾਂ ਚਲਾਊਂ, ਇਟਲੀ 'ਚ ਨਗਾਰੇ ਵੱਜਣਗੇ।
ਹੂੰ। ਅੱਛਾ। ਵਾਹ ਯਾਰ।
ਬਿਲਕੁਲ। ਪਾਤਸ਼ਾਹੀ ਲੈ ਕਰਾਊਂ ਤਖਤ ਸਾਚੇ ਸਾਹਿਬਾਨ ਕੇ, ਨਾ ਆਪ ਲੜੂ ਨਾ ਫੌਜ ਲੜਾਊਂ, ਭਟ ਬੀਰਨ ਸੇਤੀ ਬਾਂਧ ਮੰਗਾਊਂ, ਨਾ ਛਾਡੂੰ ਖਲਕ ਨਾ ਛਾਡੂੰ ਬਲਖ।
ਹੂੰ। ਹੂੰ। ਹੂੰ।
ਬਲਖ ਬੁਖਾਰਾ ਜਿਹੜਾ ਈਰਾਨ ਇਰਾਕ ਦੇ ਸ਼ਹਿਰ ਹੈ ਨੇੜੇ ਬਲਖ ਬੁਖਾਰੇ, ਉਹ ਉੱਧਰ ਤੱਕ ਲੰਘ ਜਾਓ ਤੁਸੀਂ।
ਕਿਆ ਬਾਤ ਹੈ। ਹੂੰ।
ਨਾ ਛਾਡੂੰ ਖਲਕ ਨਾ ਛਾਡੂੰ ਬਲਖ, ਪਰਬਤ ਕਾਟੂੰ ਈਰਾਨ ਖੁਰਾਸਾਨ ਕੇ, ਮੇਰੋ ਨਾਉ ਗੁਰੂ ਗੋਬਿੰਦ ਸਿੰਘ ਸੋਢੀ ਰਾਏ, ਅਸ ਖਿਲਾਉਣਾ ਸਭ ਖਲਕਤ ਰਾਜ ਸਾਜ ਬਾਂਧ ਮੰਗਾਊਂ ਗੋਸ਼ੇ ਕਮਾਨ ਕੇ।
ਹੂੰ। ਹੂੰ। ਹੂੰ।
ਜਿਹੜਾ ਕਮਾਨ ਜਿਸ ਤਰ੍ਹਾਂ ਪਾਤਸ਼ਾਹੀ ਦਾ ਸਰੂਪ ਲੱਗਿਆ ਉੱਥੇ ਦੇਖ ਰਹੇ ਹੋ, ਜਿੱਥੋਂ ਕਮਾਨ ਟਰਨ ਕਰਦਾ, ਜਿੱਥੇ ਬੰਨੀ ਜਾਂਦੀ ਹੈ ਡੋਰੀ, ਉਹਨੂੰ ਗੋਸ਼ਾ ਕਹਿੰਦੇ ਆ।
ਹੂੰ। ਹਾਂਜੀ। ਹੂੰ। ਹਾਂ। ਠੀਕ ਹੈ ਜੀ।
ਉਹ ਕਹਿੰਦੇ ਐਂ ਗੋਸ਼ਾ ਗਲ 'ਚ ਪਾ ਕੇ ਖਿੱਚ ਲਾਂਗੇ, ਇਕੱਠੇ ਕਰ ਲਾਂਗੇ ਜੀ।
ਹਾਂ।
ਬਾਂਧ ਮੰਗਾਊਂ ਗੋਸ਼ੇ ਕਮਾਨ ਕੇ, ਐਂ ਵੀ ਕਮਾਨ ਨਾਲ ਗਲ 'ਚ ਪਾ ਕੇ ਖਿੱਚ ਲਾਂਗੇ, ਮਿੱਟੀ 'ਚ ਮਿਲਾ ਦਿਆਂਗੇ ਅਸੀਂ ਕਹਿੰਦੇ।
ਤੇ ਸਿੱਖ ਮਤਲਬ ਪਾਤਸ਼ਾਹ ਇਹ ਵੀ ਬਚਨ ਕਰਦੇ ਨੇ ਵੀ ਖਾਲਸਾ ਲੜਾਉਂਦੇ ਵੀ ਨਹੀਂ ਅਸੀਂ।
ਹਾਂ, ਨਾ ਆਪ ਲੜੂ ਨਾ ਫੌਜ ਲੜਾਊਂ, ਭੱਟ ਬੀਰਨ ਸੇਤੀ ਬਾਂਧ ਮੰਗਾਊਂ।
ਹੂੰ। ਬਿਨਾਂ ਲੜੇ ਰਾਜਾ।
ਸ਼ਹੀਦਾਂ ਸਿੰਘਾਂ ਤੋਂ ਹੀ ਅਸੀਂ ਜਿਵੇਂ ਜਿਵੇਂ ਇਹ ਤੁਰਕਾਂ ਦਾ ਮਹਾਰਾਜ ਨੇ ਸ਼ਹੀਦ ਸਿੰਘ ਜਦੋਂ ਗਏ ਤੇ ਬਚਨ ਹੋਏ, ਬਾਬਾ ਗੁਰਬਖਸ਼ ਸਿੰਘ ਜੀ ਜੋ ਇੱਥੋਂ ਸ਼ਹੀਦੀ ਪਾ ਕੇ ਗਏ ਸੱਚਖੰਡ 'ਚ, ਉਹਨਾਂ ਦੇ ਬਚਨ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ, ਕਹਿੰਦੇ ਮਹਾਰਾਜ ਇਹ ਤਾਂ ਬਹੁਤ ਉੱਥੇ ਤਾਂ ਅੱਤ ਹੋਈ ਪਈ ਹੈ, ਕਿਰਪਾ ਕਰੋ ਹੁਣ।
ਹੂੰ। ਹੂੰ। ਹੂੰ।
ਕਹਿੰਦੇ ਕੋਈ ਗੱਲ ਨਹੀਂ ਗੁਰਬਖਸ਼ ਸਿੰਘ ਜੀ, ਹੁਣ ਉਹਨਾਂ ਦਾ ਇਹਨਾਂ ਦਾ ਤੁਰਕਾਂ ਦਾ ਅੰਤ ਹੋ ਗਿਆ।
ਹੂੰ।
ਕਹਿੰਦੇ ਮਹਾਰਾਜ ਕਿਵੇਂ? ਕਹਿੰਦੇ ਕਾਬਲ 'ਤੇ ਮੈਂ ਕੁੱਤਾ ਮੰਗਾਊਂ, ਹੁਣ 'ਤੇ ਇਨਕਾ ਨਾਸ਼ ਕਰਾਊਂ।
ਹੂੰ।
ਕਹਿੰਦੇ ਭਾਈ ਸਾਹਿਬ ਅਸੀਂ ਕਾਬਲ ਤੋਂ ਕੁੱਤਾ ਮੰਗਾ ਰਹੇ ਹਾਂ ਅਤੇ ਖਾਲਸੇ ਨੂੰ ਨਹੀਂ ਹੁਣ ਅਸੀਂ ਲੜਾਉਂਦੇ, ਉਹ ਕਾਬਲੀ ਕੁੱਤਾ ਹੀ ਵੱਢ ਦੂ, ਇਹਨਾਂ ਨੂੰ ਮਾਰ ਦੂ।
ਹੂੰ।
ਉਹ ਫਿਰ ਅਹਿਮਦ ਸ਼ਾਹ ਨਾਦਰ ਸ਼ਾਹ ਚੜ੍ਹ ਕੇ ਆ ਗਿਆ ਉਹਨੇ।
ਹਾਂ। ਨਾਦਰ ਸ਼ਾਹ ਤੇ ਅਬਦਾਲੀ ਆਏ ਸੀ।
ਹਾਂ, ਅਬਦਾਲੀ ਤਾਂ ਉਹਦਾ ਚੇਲਾ ਸੀ, ਪਹਿਲਾਂ ਨਾਦਰ ਸ਼ਾਹ ਆਇਆ ਅਤੇ ਅਬਦਾਲੀ ਤਾਂ ਫਿਰ ਕਿੰਨੇ ਵਾਰੀ ਆਇਆ ਜੀ, ਕੋਈ 15-16 ਵਾਰੀ ਆਇਆ।
ਹੂੰ। ਹੂੰ।
ਉਹ ਤਾਂ ਹਰੇਕ ਸਾਲ ਜਦੋਂ ਦਾਅ ਲੱਗਦਾ ਸੀ ਉਹਦਾ ਆ ਜਾਂਦਾ ਸੀ, ਮਨ ਕਰਦਾ ਸੀ ਜਦੋਂ, ਅਤੇ ਨਾਸ਼ ਕਰਤਾ ਵੀ ਤੁਰਕਾਂ ਦਾ ਕੋਈ ਨਗਾਰ ਬੰਦ ਬੰਨ੍ਹਣ ਵਾਲਾ ਨਹੀਂ ਰਹਿਣਾ।
1500। ਹਾਂ। ਹੂੰ।
ਨਗਾਰ ਬੰਦ ਬੰਨ੍ਹਣ ਤੋਂ ਭਾਵ ਹੁੰਦਾ ਵੀ ਕੋਈ ਨਗਾਰਾ ਬੰਨ੍ਹਣ ਵਾਲਾ ਵੀ ਬੰਦਾ ਨਹੀਂ ਰਹਿਣਾ ਘੋੜੇ 'ਤੇ।
ਹਾਂ, ਵੀ ਸਰ ਖਤਮ ਹੋ ਜਾਣਗੇ।
ਹਾਂ ਬਿਲਕੁਲ, ਬੰਨ੍ਹਣ ਵਾਲਾ ਕਿ ਉਹਨਾਂ ਦਾ ਤਾਂ ਨਗਾਰਾ ਹੀ ਨਹੀਂ ਹੈਗਾ ਇਸ ਟਾਈਮ।
ਹੂੰ।
ਦੱਸ ਦਿਓ ਕਿੱਥੇ ਨਗਾਰਾ ਤੁਰਕਾਂ ਦਾ?
ਨਹੀਂ ਹੈਗਾ ਜੀ।
ਬੰਨ੍ਹਣ ਵਾਲਿਆਂ ਦੀਆਂ ਗੱਲਾਂ ਲੰਘ ਗਈਆਂ ਫਿਰ ਦੂਰ।
ਹੂੰ।
ਬਾਬਾ ਸਤਨਾਮ ਸਿੰਘ ਕਹਿੰਦੇ ਉਹ ਤਾਂ ਗੱਲਾਂ ਲੰਘ ਗਈਆਂ ਬਹੁਤ ਦੂਰ, ਬੰਨ੍ਹਣ ਵਾਲੀਆਂ ਤਾਂ ਨਗਾਰਾ ਹੀ ਹੈ ਨਹੀਂ, ਹੈ ਨਾ ਜੀ।
<laughs> ਹਾਂ।
ਫਿਰ ਅਕਾਲੀ ਜੀ ਦੇਖੋ ਜੀ, ਇਸੇ ਤਰ੍ਹਾਂ ਪੰਥ ਦੇ ਵਿੱਚ ਅਕਾਲੀ, ਹਾਂ ਮੁਜ਼ੱਫਰ ਖਾਨ ਦਾ, ਮਾਫ ਕਰਿਓ, ਇਹ ਬਚਨ ਐਸੀ ਕੋਈ ਸਪੀਚ ਤਾਂ ਕੋਈ ਲਿਖੀ ਨਹੀਂ ਹੋਈ, ਤੁਹਾਨੂੰ ਤਾਂ ਪਤਾ ਹੀ ਹੈ, ਹੈ ਨਾ।
ਮੁਜ਼ੱਫਰ ਖਾਨ। ਹੂੰ। ਹੂੰ। ਜੀ ਜੀ, ਹਾਂ ਹਾਂ, ਬਿਲਕੁਲ ਬਿਲਕੁਲ।
ਅਤੇ ਇਹ ਤਾਂ ਜਿਵੇਂ ਚੱਲੀ ਜਾਂਦਾ ਹੀ ਚੱਲੀ ਜਾਂਦਾ ਜੀ, ਇਹ ਮਹਾਰਾਜ ਦੀ ਕਿਰਪਾ ਕਹਿ ਲਓ, ਕਿਸੇ ਤਰ੍ਹਾਂ ਹੀ ਕਹਿ ਲਓ, ਕਿਰਪਾ ਹੀ ਕਹੋ, ਕਿਰਪਾ ਹੀ ਕਹੋ।
ਹੂੰ ਹੂੰ। ਜੀ। ਜੀ। ਕਿਰਪਾ ਹੀ ਹੈ ਜੀ, ਕਿਰਪਾ।
ਉਹ ਜੀ ਬੜਾ ਪਰੇਸ਼ਾਨ ਹੋ ਗਿਆ ਰਣਜੀਤ ਸਿੰਘ, ਕਈ ਮਹੀਨੇ ਹੋ ਗਏ ਘੇਰਾ ਪਏ ਨੂੰ ਮੁਲਤਾਨ ਦੇ ਕਿਲ੍ਹੇ ਨੂੰ। ਉੱਥੇ ਮੀਂਹ ਪੈ ਗਿਆ, ਮੀਂਹ ਦੀ ਰੁੱਤ ਹੋ ਗਈ ਅਤੇ ਹੈਜੇ ਦੀ ਬਿਮਾਰੀ ਫੈਲ ਗਈ।
ਹੂੰ। ਹੂੰ।
ਤੁਹਾਨੂੰ ਪਤਾ ਅੱਜ ਵੀ ਜਿਵੇਂ ਜਿਹੜੀ ਹਿੰਦੁਸਤਾਨ ਦੀ ਫੌਜ, ਕਿਸੇ ਵੀ ਦੇਸ਼ ਦੀ ਫੌਜ ਹੈ, ਉਹਦੇ 'ਚ ਸਪੈਸ਼ਲ ਇਸ ਚੀਜ਼ 'ਤੇ ਧਿਆਨ ਦਿੱਤਾ ਜਾਂਦਾ, ਕਿਸੇ ਇੱਕ ਜਵਾਨ ਨੂੰ ਕੋਈ ਟਾਈਫਾਇਡ ਵਗੈਰਾ ਕੁਛ ਹੋ ਜਾਵੇ, ਉਹਦਾ ਵਿਸ਼ੇਸ਼ ਉਹਦਾ ਧਿਆਨ ਰੱਖਿਆ ਜਾਂਦਾ, ਕਿਉਂਕਿ ਫੌਜ ਦੇ ਵਿੱਚ ਜਵਾਨ ਇਕੱਠੇ ਰਹਿੰਦੇ, ਲਾਗ ਲਾਗ ਲੱਗ ਕੇ ਬਿਮਾਰੀ ਦਿਨਾਂ 'ਚ ਹੀ ਫੈਲ ਜਾਂਦੀ ਹੈ ਆ, ਬਹੁਤ ਛੇਤੀ ਹੋ ਜਾਂਦੀ ਹੈ ਜੀ, ਕਿਉਂਕਿ ਇਕੱਠੇ ਖਾਂਦੇ ਪੀਂਦੇ ਬਹਿੰਦੇ ਆ ਫੌਜ।
ਹੂੰ। ਹੂੰ। ਹਾਂ, ਸੰਕਰਮਣ ਰੋਗ ਨਾ ਹੋ ਜੇ, ਹਾਂ। ਜੀ। ਹੂੰ।
ਉਹ ਹੈਜੇ ਦੀ ਬਿਮਾਰੀ ਫੈਲ ਗਈ ਇੱਥੇ।
ਹੂੰ।
ਹੈਜਾ ਕਹਿੰਦੇ ਟੀਬੀ ਨਾਲੋਂ ਵੀ ਖਤਰਨਾਕ ਹੈ।
ਹੂੰ।
ਟੀਬੀ ਵਾਲਾ ਤਾਂ ਬੰਦਾ ਹਜੇ ਕਈ ਸਾਲ ਕੱਢ ਦਿੰਦਾ, ਹੈਜੇ ਵਾਲਾ ਤਾਂ ਦਿਨਾਂ 'ਚ ਹੀ ਚੜ੍ਹਾਈ ਕਰ ਜਾਂਦਾ।
ਹਾਂ, 3-4 ਦਿਨਾਂ 'ਚ ਹੀ ਮਰ ਜਾਂਦਾ।
ਹਾਂ ਬਿਲਕੁਲ, ਅੱਜ ਦੀ ਟਾਈਮ 'ਚ ਵੀ, ਉਦੋਂ ਤਾਂ ਫਿਰ ਕੋਈ ਇਲਾਜ ਹੀ ਨਹੀਂ ਸੀ।
ਹੂੰ।
ਉਹ ਮਤਲਬ ਕਿ ਹੈਜਾ ਫੈਲ ਗਿਆ ਜੀ ਉੱਥੇ ਬਹੁਤ। ਉੱਥੇ ਫੌਜ ਦੇ ਜਿਹੜੇ ਸੀਗੇ ਸਿੰਘ ਬਹੁਤ ਚੜ੍ਹਾਈ ਕਰ ਗਏ, ਕਾਫੀ ਫੌਜ ਚੜ੍ਹਾਈ ਕਰ ਗਈ ਜੀ ਬਿਨਾਂ ਲੜੀ।
ਹੂੰ। ਜੀ।
ਉਹ ਫਿਰ ਰਣਜੀਤ ਸਿੰਘ ਨੂੰ ਐਂਡ 'ਤੇ ਹੀ ਪੰਥ ਅੱਜ ਤੱਕ ਜਿੰਨਾ ਰਿਕਾਰਡ ਹੋਇਆ ਨਾ ਵੀ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ, ਮਾਫ ਕਰਿਓ ਜੇ ਬਚਨ ਸੁਣਨਾ ਚੰਗਾ ਲੱਗਿਆ, ਚਲ ਕੱਟਣ ਤੋਂ ਤਾਂ ਰਹਿਣ ਹੀ ਦਿਓ ਤੁਸੀਂ, ਨਹੀਂ ਫਿਰ ਸਾਰੇ ਹੀ ਕੱਟ ਦਿਓ
ਹੂੰ। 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 ਨਹੀਂ ਨਹੀਂ।
ਵੀ। ਉਹ ਫਿਰ ਜਦੋਂ ਜਦੋਂ ਭੀੜ ਪੈਂਦੀ ਹੈ ਫਿਰ ਖਾਲਸੇ ਪੰਥ ਬਣੀ ਭੱਜਦੇ ਰਹੇ ਆ, ਐਗਜ਼ਾਮਪਲਾਂ ਨੇ ਹੁਣ ਤੱਕ।
ਹੂੰ। ਪਹਿਲਾਂ ਨਹੀਂ ਸੀ ਯਾਦ ਕਰਦੇ।
ਹਾਂ ਨਹੀਂ ਨਹੀਂ, ਪਹਿਲਾਂ ਕਾਹਨੂੰ ਕੋਈ ਯਾਦ ਕਰਦਾ ਜੀ, ਪਹਿਲਾਂ ਕਦੋਂ ਯਾਦ ਕਰਿਆ?
ਜੀ।
ਐਗਜ਼ਾਮਪਲ ਤੁਹਾਡੇ ਕੋਲ ਦਿੱਲੀ ਯਾਦ ਕਰਿਆ ਪਹਿਲਾਂ ਕਿਸੇ ਨੇ?
ਨਹੀਂ ਕੀਤਾ।
ਹਾਂ, ਜਦੋਂ ਮੋਹਾਲੀ ਵੀ ਜਦੋਂ ਜਦੋਂ ਡਾਂਗ ਲੈ ਕੇ ਅਗਲਾ ਮੂੰਹ ਨੂੰ ਸਿੱਧਾ ਹੁੰਦਾ, ਫਿਰ ਬਾਬੇ ਉਹ ਬਚਾਓ, ਫਿਰ ਬਾਬੇ ਯਾਦ ਆ ਜਾਂਦੇ ਆ।
ਹਾਂ।
ਅਤੇ ਜਦੋਂ ਬਾਬੇ ਥੋੜ੍ਹਾ ਜਿਹਾ ਵੱਧ ਭਾਈ ਗੰਡਾਸਾ ਚਲਾਉਂਦੇ, ਫਿਰ ਬਾਬਾ ਜੀ ਸ਼ਾਂਤੀ ਵਾਲਾ ਮੋਰਚਾ ਹੈ, ਤੁਸੀਂ ਤਾਂ ਜ਼ਿਆਦੇ ਹੋ, ਆਪ ਜੀ ਕਿਰਪਾ ਕਰੋ ਇੱਥੋਂ ਚਾਲਾ ਪਾਓ ਫਿਰ।
ਹਾਂ। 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 ਚੱਲੇ ਪਾਓ। ਹਾਂ, ਫਿਰ ਝੱਲੇ ਵੀ ਨਹੀਂ ਜਾਂਦੇ।
ਠੀਕ ਹੈ। ਹਾਂ, ਤੁਸੀਂ ਸਹਿਣ ਸ਼ਕਤੀ ਦੇਖੋ ਫੌਜ ਦੀ, ਉਹ ਫੌਜ ਜਿਹੜੀ ਆਪਦੇ ਆਪ 'ਚ ਇੱਕ ਬਹੁਤ ਮਹਾਰਾਜ ਅਕਾਲ ਪੁਰਖ ਦੇ ਪੁੱਤਰ ਨੇ ਵਿੱਚ ਛਤਰੀ ਇਹੋ ਜਿਹੇ, ਅਸੀਂ ਸੁਣਿਆ ਅਕਾਲ ਪੁਰਖ ਨਾਲ ਰੁੱਸ ਜਾਂਦੇ ਆ ਡਾਇਰੈਕਟ,
ਹੂੰ। ਹੂੰ, ਬਹੁਤ ਸਪਰੇਟ ਰੱਖਦੀ ਸੀ ਜਿਹੜੀ। ਹੂੰ।
ਉਹਦੇ ਨਾਲ ਹੀ ਰੁੱਸ ਕੇ ਬਹਿੰਦੇ, ਆਡਾ ਲਾਉਂਦੇ ਵੀ ਆਹ ਪਏ ਆ, ਅਸੀਂ ਨਹੀਂ ਖਾਂਦੇ, ਤੇਰੇ ਸਿਰ ਚੜ੍ਹ ਕੇ ਮਰਾਂਗੇ,
ਹੂੰ।
ਆਹ ਕੰਮ ਕਰਕੇ ਦਿਓ, ਨਹੀਂ ਤਾਂ ਸਿਰ ਚੜ੍ਹ ਕੇ ਮਰਾਂਗੇ।
ਹੂੰ।
ਫਿਰ ਉਹ ਅਕਾਲ ਪੁਰਖ ਵੀ ਕਹਿੰਦਾ ਵੀ ਨਹੀਂ ਨਹੀਂ ਹੋ ਜਾਊਗਾ ਕੰਮ, ਆਪ ਜੀ ਪ੍ਰਸ਼ਾਦਾ ਛਕੋ, ਦਇਆ ਕਰੋ।
<chuckles> <chuckles> ਤੁਸੀਂ ਹਾਂ।
ਇਹ ਤਾਂ ਸਿੱਧਾ ਡਾਇਰੈਕਟ ਕਨੈਕਸ਼ਨ ਹੈ ਜੀ। ਇਹਦੇ ਦਲ ਪੰਥ ਦੇ ਵਿੱਚ ਤੁਸੀਂ ਵਿਚਰੋਗੇ ਫਿਰ ਤੁਹਾਨੂੰ ਖੇਡਾਂ ਦਾ ਪਤਾ ਲੱਗੂ।
ਹੂੰ।
ਡੇਲੀ ਹਰ ਛਿਨ ਹਰ ਪਲ, ਇਹ ਨਾ ਪਾਸਟ ਹੈ ਨਾ ਪ੍ਰੈਜ਼ੈਂਟ ਹੈ ਖਾਲਸਾ ਪੰਥ, ਨਾ ਫਿਊਚਰ ਹੈ, ਇਹ ਤਾਂ ਲਾਈਵ ਹੈ।
ਹੂੰ। ਹੂੰ।
ਅਸੀਂ ਬਾਬਾ ਜੀ ਨਾਲ ਬਚਨ ਕਰਦੇ ਨਾ, ਬੜੇ ਸਾਲਾਂ ਤੋਂ ਅਸੀਂ ਬਚਨ ਕਰਦੇ ਨੇ ਵੀ ਖਾਲਸਾ ਪੰਥ ਲਾਈਵ ਹੈ, ਨਾ ਪਾਸਟ ਹੈ ਇਹ, ਨਾ ਪ੍ਰੈਜ਼ੈਂਟ ਹੈ, ਨਾ ਫਿਊਚਰ ਹੈ, ਇਹ ਤਾਂ ਲਾਈਵ ਹੀ ਚੱਲੀ ਜਾਂਦਾ ਰਹਿੰਦਾ।
ਹੂੰ। ਹੂੰ। ਹੂੰ।
ਪੰਥ 'ਚ ਜਾ ਕੇ ਦੇਖੋ, ਤੁਹਾਨੂੰ ਕੋਈ ਵੀ ਬਚਨ ਅਸੀਂ ਬਥੇਰੇ ਸੁਣਾ ਰਹੇ ਤਾਂ ਤੁਹਾਨੂੰ ਸਾਹਮਣੇ ਹੀ ਆ ਜਾਣਗੇ, ਉੱਥੇ ਫੀਲ ਹੋ ਜਾਣਗੇ ਵੀ ਇਹ ਲਾਈਵ ਚੱਲੀ ਜਾਂਦਾ ਜੀ, ਇਹ ਤਾਂ ਉਦੋਂ ਤੋਂ ਚੱਲਦਾ ਆ ਰਿਹਾ।
ਵਾਹਿਗੁਰੂ। ਹੂੰ।
ਉਹ ਜੀ ਫਿਰ ਜਦੋਂ ਹੈ ਜੇ ਨਾ ਕਈ ਸਿੰਘ ਚੜ੍ਹਾਈਆਂ ਕਰਕੇ, ਫਿਰ ਰਣਜੀਤ ਸਿੰਘ ਤੜਕੇ ਸਾਰ ਹੀ ਚੜ੍ਹਿਆ ਘੋੜੇ 'ਤੇ, ਲਾਹੌਰ ਰਹਿੰਦਾ ਸੀ, ਅਕਾਲੀ ਜੀ ਅੰਮ੍ਰਿਤਸਰ ਸਾਹਿਬ, ਬੁਰਜ ਅਕਾਲੀ ਬਾਬਾ ਫੂਲਾ ਸਿੰਘ 'ਤੇ।
ਹੂੰ। ਹੂੰ। ਅੰਮ੍ਰਿਤਸਰ। ਹੂੰ।
ਅਤੇ ਅਕਾਲੀ ਜੀ ਦਾ ਜਿਸ ਤਰ੍ਹਾਂ ਪਹਿਰਾ ਸੀ, ਅੰਮ੍ਰਿਤ ਸੰਚਾਰ ਬਹੁਤ ਵੱਡੀ ਮਾਤਰਾ 'ਚ ਹੁੰਦਾ ਸੀ ਉਦੋਂ ਵੀ।
ਹੂੰ।
ਅਕਾਲੀ ਜੀ ਤਕਰੀਬਨ ਹਰਿਮੰਦਰ ਸਾਹਿਬ ਪਹਿਰਾ ਹੋ ਕੇ ਬਾਣੀ ਸੁਣਦੇ, ਹੋਰ ਫਿਰ ਮਤਲਬ ਕਿ ਸਮਾਪਤੀ ਹੋ ਜਾਂਦੀ ਦਰਬਾਰ ਦੀ, ਫਿਰ ਆਪਦੇ ਬੁਰਜ 'ਚ ਆ ਕੇ
ਹੂੰ।
ਮਤਲਬ ਸੱਜ ਜਾਂਦੇ ਸੀ ਅਕਾਲੀ ਜੀ।
ਜੀ।
ਫਿਰ ਸ਼ਾਮਾਂ ਦੀ ਦੀਵਾਨ ਸ਼ੁਰੂ ਹੋ ਜਾਂਦੇ, ਜਿਸ ਤਰ੍ਹਾਂ ਆਪਾਂ ਹੁਣ ਦੇਖਦੇ ਦਲ ਪੰਥ 'ਚ, ਉਹੀ ਸਿਸਟਮ ਆ, ਧਰਮ ਹੈ ਇਹ, ਕੋਈ ਚੇਂਜ ਨਹੀਂ, ਕੁਛ ਚੇਂਜ ਨਹੀਂ।
ਹੂੰ। ਹੂੰ।
ਸਾਡੇ ਵਰਗਿਆਂ ਤਾਂ ਮਾੜੀ ਮੋਟੀ ਚੇਂਜ ਆ, ਜਿਵੇਂ ਕੜੇ ਕੜੇ ਕੁੜੇ ਕਈ ਅਸੀਂ ਪਾ ਲੈਂਦੇ ਹਾਂ ਸੋਨੇ ਸੂਨੇ ਦੇ, ਉਹਨਾਂ 'ਚ ਚੇਂਜ ਨਹੀਂ ਹੈਗੀ ਜਿਹੜੇ ਸਾਹਮਣੇ ਬੈਠੇ ਨੇ।
ਹੂੰ। ਹੂੰ। ਕਿਆ ਬਾਤ ਹੈ। <laughs> ਚੜ੍ਹਦੀ ਕਲਾ ਵਾਲੇ।
ਮਾਫ ਕਰਿਓ ਬਾਦਸ਼ਾਹ। ਇਹ ਇਸ ਕਰਕੇ ਆਦਿ ਧਰਮ ਹੈ, ਇਹਨੂੰ ਮਾਡਰਨ ਨਹੀਂ ਕਰਿਆ ਜਾ ਸਕਦਾ।
ਹਾਂਜੀ। ਜੀ।
ਹਾਂ, ਅਸੀਂ ਮਾਡਰਨ ਹੋਏ ਬੈਠੇ ਹਾਂ, ਉਹਨਾਂ ਨੂੰ ਮਾਡਰਨ ਨਹੀਂ ਕਰਿਆ ਜਾ ਸਕਦਾ।
<chuckles> ਨਹੀਂ, ਮੋਟਰ ਨਹੀਂ, ਉਹ ਅਕਾਲ ਪੁਰਖ ਨੇ ਕੀਤਾ ਹੋਇਆ।
ਹਾਂਜੀ ਹਾਂ,
<chuckles> ਹੈ ਨਾ।
ਗੁਰੂ ਸਾਹਿਬ ਦੀ ਮਿਹਰ ਹੈ।
ਅੱਜ ਵੀ ਓਨੇ ਹੀ ਸ਼ਕਤੀਸ਼ਾਲੀ ਲੱਗਦੇ ਨੇ ਜੇ ਦੇਖਦੇ ਨਾ। ਅੱਛਾ ਹਾਂ, ਇਹ ਬਾਣਾ ਇਹੋ ਜਿਹੀ ਅਕਾਲ ਪੁਰਖ ਨੇ ਸਾਜਿਆ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ। ਕਹਤੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਦੇਖ ਕੇ ਪਤਾ ਲੱਗਦਾ ਜੀ, ਕਹਿੰਦੇ ਤਾਂ ਸੋਭਾ ਨਹੀਂ ਖਾਲਸਾ ਪੰਥ ਦੀ ਹੋਈ, ਸਾਰੇ ਖਾਲਸਾ ਪੰਥ ਦੀ ਕਹਿ ਸਕਦੇ ਆਪਾਂ।
ਹੂੰ। ਕਿਆ ਬਾਤ ਹੈ। ਹਾਂ, ਬਿਲਕੁਲ।
ਅਤੇ ਉਹ ਜੀ ਫਿਰ ਮਤਲਬ ਉੱਥੋਂ ਤੜਕਸਾਰ ਹੀ ਚੜ੍ਹਿਆ ਸੌਖ 'ਤੇ ਟਾਈਮ 'ਤੇ ਹੀ, ਅਤੇ ਲਾਹੌਰ ਤੋਂ ਤਾਂ ਅੰਮ੍ਰਿਤਸਰ ਦਾ ਫਾਸਲਾ ਕੋਈ ਜ਼ਿਆਦਾ ਨਹੀਂ ਹੈਗਾ ਘੋੜੇ ਵਾਸਤੇ ਤਾਂ ਵੀ ਹਾਂ ਬਿਲਕੁਲ ਕਹਿ ਸਕਦੇ ਹਾਂ ਆਪਾਂ ਇੰਨਾ ਕੁ।
ਅੱਛਾ ਜੀ। ਹੂੰ। ਹੂੰ। 20-25 ਕਿਲੋਮੀਟਰ ਹੀ ਸ਼ਾਇਦ। ਹੂੰ।
ਉਹ ਉਸ ਟਾਈਮ ਨੂੰ ਬਸ ਜਦੋਂ ਨੂੰ ਅਕਾਲੀ ਜੀ ਬੁਰਜ 'ਚ ਸਜੇ, ਉਸ ਟਾਈਮ ਨੂੰ ਉੱਥੇ ਪਹੁੰਚ ਗਿਆ।
ਹੂੰ।
ਅਕਾਲੀ ਜੀ ਕੋਲੇ ਚਲਾ, ਪੁੱਛਿਆ ਅਕਾਲੀ ਜੀ ਕਿੱਥੇ ਨੇ? ਕਹਿੰਦੇ ਬਾਬਾ ਜੀ ਤਾਂ ਬੁਰਜ 'ਚ ਨੇ। ਉੱਥੇ ਬਾਬਾ ਜੀ ਨੂੰ ਨਮਸਕਾਰ ਕਰੀ ਜਾ ਕੇ, ਅਤੇ ਬਾਬਾ ਜੀ ਨਾ ਚਿਹਰੇ ਤੋਂ ਪੜ੍ਹ ਜਾਂਦੇ ਸੀ, ਚਿਹਰੇ ਤੋਂ ਪੜ੍ਹ ਜਾਂਦੇ, ਦੱਸਣ ਦੀ ਲੋੜ ਨਹੀਂ ਸੀ ਪੈਂਦੀ।
ਹੂੰ। ਹੂੰ। ਪੈ ਗਈ ਲੋੜ। <laughs>
ਅੱਜ ਵੀ ਹੈਗੇ ਆ ਜਿਹੜੇ ਚਿਹਰੇ ਤੋਂ ਪੜ੍ਹ ਜਾਂਦੇ ਆ, ਸਾਡੇ ਚਿਹਰੇ ਤੋਂ ਵੀ ਪੜ੍ਹ ਜਾਂਦੇ ਹੁੰਦੇ ਆ।
ਹਾਂ। ਹਾਏ। ਹਾਂ। <chuckles>
ਇਹ ਉਹਨਾਂ ਨੇ ਜੋ ਚਿਹਰੇ ਤੋਂ ਪੜ੍ਹ ਲਿਆ, ਕਹਿੰਦੇ ਕੀ ਗੱਲ ਸ਼ੇਰੇ ਪੰਜਾਬ ਅੱਜ ਕੱਲ੍ਹ ਅੱਜ ਪਹਿਰੇ ਢਿੱਲੇ ਲੱਗ ਰਹੇ ਹੈ, ਕੀ ਗੱਲ ਹੋ ਗਈ?
ਹਾਂ। ਹਾਂ।
ਕਹਿੰਦੇ ਕੀ ਦੱਸੀਏ ਬਾਬਾ ਜੀ ਵੀ ਮੁਲਤਾਨ ਦਾ ਜਿਹੜਾ ਹਾਕਮ ਸੀ ਮੁਜ਼ੱਫਰ ਖਾਨ, ਉਹ ਪਹਿਲਾਂ ਅਧੀਨਗੀ ਮੰਨ ਲੈਂਦਾ ਜੀ ਮਹਾਰਾਜ, ਫੇਰ 6 ਮਹੀਨਿਆਂ ਬਾਅਦ ਫੇਰ ਬਾਗੀ ਹੋ ਜਾਂਦਾ, ਫੇਰ ਫੌਜਾਂ ਵਗ ਜਾਂਦੀਆਂ, ਜਦੋਂ ਫੌਜਾਂ ਵਗ ਜਾਂਦੀਆਂ ਉੱਥੇ ਫੇਰ ਪੈਰੀਂ ਪੈ ਜਾਂਦਾ, ਫੇਰ ਫੌਜ ਮੁੜ ਆਉਂਦੀ।
ਹਾਂ।
ਫਿਰ ਇਹ ਕਈ ਵਾਰੀ ਕਰ ਚੁੱਕਿਆ ਸੀ ਉਹ, ਜਿਵੇਂ ਉਹ ਆਜੜੀ ਦੀ ਕਹਾਣੀ ਸੁਣਦੇ ਆਪਾਂ, ਸ਼ੇਰ ਆ ਗਿਆ ਖਾ ਗਿਆ, ਸ਼ੇਰ ਆ ਗਿਆ, ਸੱਚੀ ਮੁੱਚੀ ਉਹ ਗੱਲ।
ਹੂੰ। ਹਾਂ। ਹਾਂ।
ਅਤੇ ਉਹ ਵੀ ਕਹਿੰਦੇ ਐਤਕੀ ਫੌਜ ਗਈ ਹੈ ਜੀ, ਪਰ ਕਿਲ੍ਹਾ ਟੁੱਟਣ ਦਾ ਨਾਂ ਨਹੀਂ ਲੈ ਰਿਹਾ, ਉੱਤੋਂ ਮੀਂਹ ਦਾ ਮੌਸਮ ਆ ਗਿਆ ਅਤੇ ਹੈਜੇ ਦੀ ਬਿਮਾਰੀ ਫੈਲ ਗਈ।
ਹੂੰ। ਬਿਮਾਰੀ ਫੈਲ ਗਈ।
ਕਈ ਸਿੰਘ ਤਾਂ ਹੁਣ ਬਿਨਾਂ ਜੰਗ ਕਰੇ ਹੀ ਹੈਜੇ ਨਾਲ ਹੀ ਚੜ੍ਹਾਈਆਂ ਕਰ ਗਏ ਨੇ।
ਹੂੰ।
ਜਦੋਂ ਇੰਨਾ ਬਚਨ ਕਿਹਾ, ਕਿਲ੍ਹਾ ਟੁੱਟਣ ਦਾ ਨਾਮ ਨਹੀਂ ਲੈ ਰਿਹਾ, ਅਕਾਲੀ ਜੀ ਦਾ ਅਕਾਲੀ ਜੋਸ਼ ਸਿਖਰ 'ਤੇ ਆ ਗਿਆ।
ਹੂੰ। ਪਤਾ।
ਅਕਾਲੀ ਜੀ ਤਾਂ ਪਹਿਲਾਂ ਹੀ ਵੀਰ ਆਸਨ 'ਚ ਬੈਠੇ ਸੀ, ਅਕਾਲੀ ਜੀ ਦਾ ਜੋਸ਼ ਸਿਖਰ 'ਤੇ ਆ ਗਿਆ।
ਹਾਂ।
ਅਕਾਲੀ ਜੀ ਕਹਿੰਦੇ ਉਹ ਡੋਗਰਿਆਂ ਦਾ ਪਾਲਕਾ, ਇਹ ਡੋਗਰੇ ਸਾਲੇ ਸੀ ਨਾ ਇਹਦੇ ਰਣਜੀਤ ਸਿੰਘ ਦੇ ਅਤੇ ਇਹਦੇ ਰਾਜ ਦੇ ਉਹ ਵੀ ਸੀ ਹਾਂ ਵਿੱਚ, ਤਾਂ ਹੀ ਤਾਂ ਖਤਮ ਹੋਇਆ ਜੀ ਰਾਜ ਇਹਨਾਂ ਦਾ।
ਹਾਂ। ਅੱਛਾ। ਕਰਤਾ ਧਰਤਾ। ਹੂੰ। ਹੂੰ, ਬੇਈਮਾਨੀਆਂ ਆ ਗਈਆਂ ਸੀਗੀਆਂ।
ਉਹ ਆਪਾਂ ਅੱਗੇ ਦੱਸਾਂਗੇ ਬਚਨ, ਅੱਗੇ ਦੱਸਾਂਗੇ ਬਚਨ।
ਹੂੰ। ਹੂੰ।
ਉਹ ਕਲਗੀਧਰ ਜੀ ਨੇ ਜਿਹੜੇ ਕੰਮ ਤੋਂ ਮਨਾ ਕਰਿਆ ਸੀ ਉਹ ਕਰ ਲਿਆ ਉਹਨੇ, ਦੋਨੇ ਤਿੰਨੇ ਹੀ ਕਰ ਲਏ, ਤਾਂ ਹੀ ਤਾਂ ਖਤਮ ਹੋ ਗਿਆ ਜੀ।
ਅੱਛਾ ਜੀ। ਅੱਛਾ ਜੀ।
ਇਹ 'ਤੇ ਕਿੰਤੂ ਪਰੰਤੂ ਵੀ ਬਹੁਤ ਕਰਨੇ ਕਰਨ ਵਾਲੇ, ਆਪਾਂ ਤਾਂ ਸੱਚ ਬੋਲਣਾ ਜੀ।
ਹੂੰ ਹੂੰ। ਹੂੰ।
ਖਰਬੂਜਾ ਡਿੱਗ ਪਏ ਖੰਜਰ ਦੇ ਉੱਤੇ, ਫਿਰ ਵੀ ਖਰਬੂਜਾ ਵੱਢਿਆ ਜਾਊ, ਖੰਜਰ ਡਿੱਗ ਪਿਆ ਖਰਬੂਜੇ 'ਤੇ, ਫਿਰ ਵੀ ਖਰਬੂਜੇ ਵੱਢਿਆ ਜਾਊ।
ਤੀਰ। ਹੂੰ। ਹੂੰ। ਹੂੰ।
ਸੱਚ ਸੱਚ ਹੀ ਹੁੰਦਾ, ਜਿੰਨਾ ਕੁ ਸਾਨੂੰ ਮਹਾਰਾਜ ਬਲ ਬਖਸ਼ਣਗੇ ਬੋਲਾਂਗੇ ਜੀ।
ਜੀ। ਹੂੰ।
ਵੈਸੇ ਸਾਨੂੰ ਮਨਾ ਕਰਿਆ ਹੈ ਬਾਬਾ ਜੀ ਦਾ, ਬਹੁਤਾ ਸੱਚ ਨਾ ਬੋਲਿਆ ਕਰੋ, ਇਕੱਲੇ ਰਹਿ ਜਾਓਗੇ, ਪਰ ਜਿੰਨਾ ਕੁ ਬੋਲਿਆ ਜਾ ਰਿਹਾ।
ਹੂੰ। ਜੀ।
ਅਤੇ ਉਹ ਮਤਲਬ ਕਿ ਅਕਾਲੀ ਜੀ ਦਾ ਪੂਰਾ ਜੋਸ਼ ਸਿਖਰ 'ਤੇ ਆਇਆ। ਕਹਿੰਦੇ ਉਹ ਡੋਗਰਿਆਂ ਦਾ ਪਾਲਕਾ, ਤੈਨੂੰ ਖਾਲਸਾ ਹੁਣ ਯਾਦ ਆਇਆ ਇੰਨੇ ਸਿੰਘ ਸ਼ਹੀਦ ਕਰਵਾ ਕੇ, ਬਿਨਾਂ ਜੰਗ ਤੋਂ ਸ਼ਹੀਦ ਕਰਵਾ ਕੇ, ਇਹ ਕਿਹੜੀ ਗੱਲ ਹੈ?
ਹੂੰ। ਹੂੰ।
ਕਹਿੰਦੇ ਅਸੀਂ ਤਾਂ ਗੜ੍ਹ ਤੋੜਨਾ, ਕਹਿੰਦਾ ਗੜ੍ਹ ਕਹਿੰਦੇ ਕਿਲ੍ਹੇ ਨੂੰ, ਅਤੇ ਖਾਲਸਾ ਗੜ੍ਹ ਤੋੜਨਾ ਕਹਿੰਦਾ ਪਿਸ਼ਾਬ ਕਰਨ ਨੂੰ, ਮਾਫ ਕਰਨਾ, ਬਾਥਰੂਮ ਜਾਂਦੇ ਆਪਾਂ।
ਹੂੰ। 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 ਹਾਂ।
ਕਹਿੰਦੇ ਅਸੀਂ ਤਾਂ ਗੜ੍ਹ ਤੋੜਨਾ ਕਹਿੰਦੇ ਹਾਂ ਪਿਸ਼ਾਬ ਕਰਨ ਨੂੰ, ਜਿੰਨੇ ਚਿਰ 'ਚ ਪਿਸ਼ਾਬ ਕਰਦੇ ਉਨੇ ਚਿਰ 'ਚ ਖਾਲਸਾ ਪੰਥ ਗੜ੍ਹ ਤੋੜਦੇ, ਉਨੇ ਚਿਰ 'ਚ ਅਸੀਂ ਕਿਲ੍ਹਾ ਤੋੜ ਦਿੰਦੇ ਹਾਂ, ਇਹ ਕਿਹੜੀ ਗੱਲ ਹੈ?
ਗੜ੍ਹ ਤੋੜਦਾ ਹੁੰਦਾ। ਕਿਆ ਬਾਤ ਹੈ, ਵਾਹਿਗੁਰੂ।
ਚਲੋ ਹੁਣੇ ਚੱਲੋ।
ਜੀ।
ਅਕਾਲੀ ਜੀ 1400 ਨਿਹੰਗ ਸਿੰਘ ਫੌਜ ਸੀ, ਆਪਾਂ ਉਹਨੂੰ ਕਹਿ ਸਕਦੇ ਹਾਂ ਚੜ੍ਹਦੀ ਕਲਾ ਦੇ ਬੋਲੇ 'ਚ ਕਹਿੰਦੇ ਵੀ ਹਾਂਜੀ ਹਾਂ, ਉਹ ਚੜ੍ਹਦੀ ਕਲਾ ਦੇ ਬੋਲੇ 'ਚ ਆਪਾਂ ਕਹਿ ਸਕਦੇ ਵੀ 14 ਲੱਖ ਫੌਜ ਸੀ ਬਾਬਾ ਜੀ ਨਾਲ, ਕਿਉਂਕਿ ਨਿਹੰਗ ਸਿੰਘ ਇਕੱਲੇ ਨੂੰ ਇਕੱਲਾ ਨਹੀਂ ਕਹਿੰਦੇ, 1.25 ਲੱਖ ਕਹਿੰਦੇ ਆ।
ਹੂੰ। ਉਸੇ ਤੇ ਨਹੀਂ ਚੱਲੇ ਪਾਤੇ। ਹਾਂ। ਜੀ। ਹੂੰ।
ਤੋ 1400 ਕਹਿ ਸਕਦੇ ਹਾਂ, 14 ਲੱਖ ਕਹਿ ਸਕਦੇ ਹਾਂ।
ਹੂੰ।
ਉਹ ਜਿਹੜੀ ਅਕਾਲੀ ਫੌਜ, ਮਹਾਰਾਜਾ ਰਣਜੀਤ ਸਿੰਘ ਦੱਸ ਚੁੱਕੇ ਹਾਂ, ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਅਤੇ ਅਕਾਲੀ ਫੌਜ 'ਚ ਫਰਕ ਸੀ।
ਹਾਂ। ਜੀ।
ਉਹ ਇੱਕ ਹੋਰ ਤਰਤੀਬ ਦੀ ਫੌਜ ਸੀ, ਹਾਂਜੀ ਸਰਕਾਰੀ ਫੌਜ ਸੀ, ਤਨਖਾਹਦਾਰ।
ਉਹ ਸਰਕਾਰੀ ਫੌਜ ਸੀ। ਹਾਂ, ਇਹ ਅਕਾਲ ਦੀ ਫੌਜ ਸੀ।
ਇਹ ਆਜ਼ਾਦ ਫੌਜ, ਹਾਂਜੀ ਹਾਂ, ਜਿਹੜੀ ਹੁਣ ਵੀ ਆਜ਼ਾਦ ਹੈ, ਦੇਖਦੇ ਹੋ ਤੁਸੀਂ, ਦਰਸ਼ਨ ਕਰਦੇ ਹੋ, ਉਹੀ ਗੱਲਬਾਤ ਸੀ।
ਹਾਂ, ਬਿਲਕੁਲ। ਹਾਂ। ਜੀ।
ਅਤੇ ਉਹ ਫਿਰ ਬਾਬਾ ਜੀ ਨੇ ਆਪ ਉੱਥੇ ਅਰਦਾਸਾਂ ਸੋਧਿਆ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਵੀ ਗੁਰੂ ਹਰਗੋਬਿੰਦ ਮਹਾਰਾਜ ਵੀ ਹੁਣ ਅਕਾਲੀ ਫੌਜਾਂ ਚੱਲੀਆਂ, ਆਪ ਜੀ ਆਗਿਆ ਬਖਸ਼ੋ ਵੀ ਇਸ ਤਰ੍ਹਾਂ ਕਰਕੇ ਮੁਲਤਾਨ ਦੇ ਕਿਲ੍ਹੇ 'ਤੇ ਅਕਾਲੀ ਜੀ ਨੇ ਚੜ੍ਹਾਈ ਕਰਤੀ ਜੀ।
ਹੂੰ। ਹੂੰ।
ਅਤੇ ਇਹ ਮਹਾਰਾਜ ਜੀ ਦੀਆਂ ਕੁਛ ਤੋਪਾਂ ਪਿੱਛੇ ਵੀ ਆ ਰਹੀਆਂ ਸੀ, ਕੁਛ ਫੌਜ ਤਾਂ ਉੱਥੇ ਹੈਗੀ ਸੀ, ਨੁਕਸਾਨ ਵੀ ਹੋ ਗਿਆ ਸੀ, ਕੁਛ ਤੋਪਖਾਨਾ ਪਿੱਛੇ ਵੀ ਆ ਰਿਹਾ ਸੀ।
ਹੂੰ। ਹੂੰ।
ਅਤੇ ਅਕਾਲੀ ਜੀ ਨੇ ਉੱਥੇ ਜਾ ਕੇ ਉਵੇਂ ਦਰਬਾਰ, ਜਿਵੇਂ ਦਲ ਪੰਥ ਦੀ ਮਰਜ਼ਾਦਾ ਜੀ, ਜਾ ਕੇ ਪੜਾਅ ਲੱਗਿਆ, ਦਰਬਾਰ ਸਜਿਆ, ਉਸੇ ਤਰ੍ਹਾਂ ਅੰਮ੍ਰਿਤ ਵੇਲੇ ਕੀਰਤਨ ਜੋ ਹੁੰਦਾ ਉਹ ਤਾਂ ਆਪ ਜੀ ਨੂੰ ਪਤਾ ਹੀ ਹੈ ਕਿਵੇਂ।
ਹੂੰ। ਹੂੰ। ਜੀ।
ਅਤੇ ਅਕਾਲੀ ਜੀ ਨੇ ਉੱਥੇ ਜਦੋਂ ਦਰਬਾਰ ਦੀ ਸਮਾਪਤੀ ਹੋਈ, ਅਕਾਲੀ ਜੀ ਨੇ ਅਰਦਾਸ ਕਰਤੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅੰਮ੍ਰਿਤ ਵੇਲਾ 1 ਵਜੇ ਤੋਂ ਸ਼ੁਰੂ ਹੁੰਦਾ ਹੈ ਬੁੱਢਾ ਦਲ ਦੇ ਵਿੱਚ, ਅਤੇ ਉਹ ਜਦੋਂ ਨੂੰ ਭੋਗ ਪੈਂਦਾ ਆਸਾ ਦੀ ਵਾਰ, ਅਤੇ ਉਦੋਂ ਨੂੰ ਜਿਵੇਂ ਆਪਾਂ ਕਹਿੰਦੇ 4, 5, 5, 5:30 ਵੱਜ ਜਾਂਦੇ ਆ, ਉਦੋਂ ਅਰਦਾਸ ਹੁੰਦੀ ਹੈ, ਪ੍ਰਸ਼ਾਦ ਵਰਤਿਆ ਜਾਂਦਾ।
ਸੋਧਾ ਸੋਧਾ ਹਾਂ। ਜੀ। ਜੀ। ਜੀ।
ਉਦੋਂ ਅਕਾਲੀ ਜੀ ਨੇ ਅਰਦਾਸ ਕਰਤੀ ਵੀ ਮਹਾਰਾਜ ਵੀ ਜੰਗ ਚੜ੍ਹਨਾ, ਕਿਰਪਾ ਕਰੋ, ਆਗਿਆ ਬਖਸ਼ੋ, ਹੁਕਮਨਾਮਾ ਲੈ ਲਿਆ।
ਅੱਜ ਜੰਗ ਲੜਨਾ। ਹਾਂ।
ਅਤੇ ਉੱਧਰੋਂ ਰਣਜੀਤ ਸਿੰਘ ਆਪ ਤਾਂ ਆਇਆ ਨਾ, ਮਤਲਬ ਕਿ ਉਹਨੂੰ ਪਤਾ ਸੀ ਅਕਾਲੀ ਜੀ ਦਾ, ਬਾਬਾ ਜੀ ਸਟ੍ਰਿਕਟ ਬਹੁਤ ਸੀ ਸੁਭਾਅ ਦੇ, ਆਪ ਤਾਂ ਆਇਆ ਨਹੀਂ, ਆਪਦੇ ਲੜਕੇ ਨੂੰ ਭੇਜਤਾ।
ਹਾਂ। ਹਾਂ। ਹਾਂ।
ਉਹ ਕਹਿੰਦਾ ਬਾਬਾ ਜੀ ਤੁਸੀਂ ਨਗਾਰੇ ਚੋਭਾਂ ਲਾਤੀਆਂ, ਨਗਾਰੇ ਚੋਭਾਂ ਲਾਏ ਤੋਂ ਹੀ ਪਤਾ ਲੱਗਿਆ ਉਹਨਾਂ ਨੂੰ, ਕਿਉਂਕਿ ਨਗਾਰੇ ਦੀਆਂ ਵੀ 3-4 ਪ੍ਰਕਾਰ ਦੀਆਂ ਚੋਭਾਂ ਹੈ ਮਹਾਰਾਜ।
ਹੂੰ। ਜੀ।
ਜਿਵੇਂ ਲੰਗਰ ਦੀ ਚੋਭ ਅਲੱਗ ਹੈ, ਸਿੰਘ ਦੂਰ ਦੂਰ ਬੈਠੇ ਹੁੰਦੇ ਆ, ਦੇਖੋ ਹੁਣ ਵੀ ਪੜਾਅ ਲੱਗਿਆ, ਉਹ ਜਦੋਂ ਚੋਭ ਲੱਗਦੀ ਹੈ, ਚੋਭ ਤੋਂ ਹੀ ਪਤਾ ਲੱਗ ਗਿਆ ਉਹਨਾਂ ਨੂੰ ਵੀ ਸਰਦਾਈ ਵਰਤ ਰਹੀ ਹੈ, ਸ਼ਹੀਦੀ ਦੇਗਾਂ ਵਰਤ ਰਹੀਆਂ, ਪ੍ਰਸ਼ਾਦਾ ਵਰਤ ਰਿਹਾ ਹੈ।
ਹਾਂ ਆ। ਠੀਕ ਹੈ ਜੀ। ਹਾਂ। ਹਾਂ। ਹਾਂ।
ਠੀਕ ਹੈ ਜੀ।
ਜੀ।
ਹਾਂ, ਅਤੇ ਜਦੋਂ ਚਾਲਾ ਪਾਉਣਾ ਉਦੋਂ ਚੌਰੀ ਚੋਭ ਲੱਗਦੀ ਹੈ।
ਅੱਛਾ ਜੀ।
ਹਾਂਜੀ ਹਾਂ, ਬਸ ਉਹ ਜਦੋਂ ਹਾਂਜੀ ਹਾਂਜੀ, 4 ਵਾਰੀ ਨਹੀਂ ਜੀ, ਉਹ ਇੱਕ ਜੋ ਤੁਸੀਂ ਸੁਣੋਗੇ ਤੁਹਾਨੂੰ ਤਰਤੀਬ ਫਿਰ ਪਤਾ ਲੱਗ ਜੂਗੀ ਵੀ ਚਾਰ ਨਹੀਂ, ਗਰਜ ਕਹੇ, ਗੂੰਜ ਜੀ, ਗੂੰਜ।
ਉਹ ਚਾਰ ਵਾਰੀ ਵੱਜੂ ਉਹ। ਠੀਕ ਹੈ। ਵੀ ਉਹ ਹਾਂ। ਠੀਕ। ਜੀ। ਵੀ ਉਹ ਸੰਗੀਤ ਹੀ ਇਹੋ ਜਿਹਾ ਹੁੰਦਾ ਉਹਦਾ। ਗਰਜ ਹੈ ਜੀ, ਗੂੰਜ, ਠੀਕ ਹੈ ਜੀ।
ਸੰਗੀਤ ਬਹੁਤ ਥੱਲੇ ਦੀ ਗੱਲ ਹੈ, ਨਗਾਰਾ ਸਭ ਤੋਂ ਉੱਤੋਂ ਦਾ ਆਜ਼ਾਦੀ ਦਾ।
ਸਭ ਤੋਂ ਉੱਤੋਂ।